ਅੱਧਾ ਘੰਟੇ ਦਾ ਅੱਜ ਸਟ੍ਰੈਚ ਕਰਾਂ।
ਨਮਸਕਾਰ ਦਰਸ਼ਕੋ, ਮੈਂ ਕਿਰਨ ਵਸ਼ਿਸ਼ਟ ਤੁਹਾਡਾ ਸਵਾਗਤ ਕਰਦਾ Aone Punjabi Tv ਦੇ ਇਸ ਪਲੇਟਫਾਰਮ ਦੇ ਉੱਪਰ। ਰੋਜ਼ ਜਦੋਂ ਅਸੀਂ ਗੱਲ ਕਰਦੇ ਹਾਂ ਕਿ ਰੋਜ਼ਮਰਰਾ ਦੀ ਜਿਹੜੀ ਜ਼ਿੰਦਗੀ ਹੈ, ਉਸ ਦੇ ਵਿੱਚ ਸਟ੍ਰੈਸ, ਹੋਰ ਅਨੇਕਾਂ ਜਿਹੜੀਆਂ ਪ੍ਰੋਬਲਮਾਂ ਨੇ ਸਾਨੂੰ ਘੇਰੇ ਹੋਏ ਨੇ। ਜਦੋਂ ਅਸੀਂ ਖਾਣ ਪੀਣ ਦੀ ਗੱਲ ਕਰਦੇ ਹਾਂ, ਕੁਝ ਸਮਾਂ ਨਹੀਂ ਸਾਡੇ ਕੋਲੇ ਹੁੰਦਾ ਹੈਗਾ, ਅਨੇਕਾਂ ਹੀ ਪ੍ਰੋਬਲਮਾਂ ਸਾਡੇ ਜਿਹੜੇ ਹੈਗੇ ਰੋਜ਼ਮਰਰਾ ਦੀ ਜ਼ਿੰਦਗੀ ਸੁਣਨ ਨੂੰ ਮਿਲਦੀਆਂ ਨੇ, ਜਿਨ੍ਹਾਂ 'ਚੋਂ ਅਹਿਮ ਜਿਹੜੇ ਦਿੱਕਤਾਂ ਹੈਗੀਆਂ ਨੇ ਸਰੀਰਕ ਤੌਰ ਦੇ ਉੱਪਰ, ਉਹ ਹੈਗੀ ਹੈ ਗੋਡਿਆਂ ਦੇ ਦਰਦ ਦੀ, ਜਿਹੜੇ ਜੋੜਾਂ ਦੇ ਦਰਦ ਹੁੰਦੇ ਉਹਨਾਂ ਦੀ। ਅਕਸਰ ਤੁਸੀਂ ਕਿ ਦੇਖਿਆ ਹੋਣਾ ਕਿ ਤੀਹ ਜਾਂ ਪੈਂਤੀ ਸਾਲ ਤੋਂ ਉਮਰ ਦੇ ਵੱਧ ਦੇ ਜਿੰਨੇ ਲੋਕ ਨੇ, ਉਹ ਤਾਂ ਸਾਰੇ ਕਹਿੰਦੇ ਨੇ ਕਿ ਹਾਏ ਬੈਠਣ ਲੱਗੇ ਗੋਡੇ ਦੁਖ ਰਹੇ ਨੇ, ਕਮਰ ਦੁਖ ਰਹੀ ਹੈ, ਅੱਡੀਆਂ ਦੁਖ ਰਹੇ ਨੇ। ਇਹ ਪ੍ਰੋਬਲਮ ਬਿਲਕੁਲ ਆਮ ਜਿਹੀ ਹੁੰਦੀ ਜਾ ਰਹੀ ਹੈ। ਅਤੇ ਨਾਲ ਹੀ ਜਿਹੜੀਆਂ ਮਾਤਾਵਾਂ ਭੈਣਾਂ ਨੇ, ਉਹਨਾਂ ਦੇ ਦਿੱਕਤ ਹੁੰਦੀ ਹੈ ਕਿ ਆਫਟਰ ਡਿਲੀਵਰੀ ਵਾਲ ਬਹੁਤ ਝੜ ਰਹੇ ਨੇ, ਜਿਹੜੇ ਸਾਡੇ ਵਾਲ ਨੇ ਉਹ ਉਹਨਾਂ ਦੀ ਗਰੋਥ ਠੀਕ ਨਹੀਂ ਹੋ ਰਹੀ ਹੈਗੀ, ਪਹਿਲਾਂ ਮੋਟੇ ਸੀਗੇ ਹੁਣ ਹਲਕੇ ਹੁੰਦੇ ਜਾ ਰਹੇ ਨੇ। ਇਹੋ ਜਿਹੀਆਂ ਜਿਹੜੀਆਂ ਪ੍ਰੋਬਲਮਸ ਨੇ ਜਿਨ੍ਹਾਂ ਉੱਪਰ ਅਸੀਂ ਚੰਗੀ ਤਰ੍ਹਾਂ ਧਿਆਨ ਨਹੀਂ ਦੇ ਪਾਉਂਦੇ ਹੈਗੇ, ਬਾਅਦ ਦੇ ਵਿੱਚ ਜਾ ਕੇ ਇੱਕ ਵੱਡੀ ਬਿਮਾਰੀ ਧਾਰ ਲੈਂਦੇ ਨੇ। ਜੇ ਗੋਡਿਆਂ ਦੀ ਗੱਲ ਕਰਦੇ ਹਾਂ ਤਾਂ ਗੋਡੇ ਰਿਪਲੇਸ ਕਰਾਉਣੇ ਪੈ ਜਾਂਦੇ ਨੇ। ਜਦੋਂ ਹੇਅਰ ਦੀ ਗੱਲ ਕਰਦੇ ਹਾਂ ਤਾਂ ਹੇ ਵਾਲਾਂ ਦੀ ਦਿੱਕਤ ਇੰਨੀ ਜ਼ਿਆਦਾ ਵੱਧ ਜਾਂਦੀ ਹੈ ਕਿ ਫਿਰ ਫਿਰ ਕੋਈ ਰਾਹ ਹੱਲ ਨਹੀਂ ਲੱਭਦਾ ਹੈਗਾ, ਫਿਰ ਅਸੀਂ ਹੋਰ ਜਿਹੜੇ ਆਰਟੀਫਿਸ਼ਅਲ ਤਰੀਕੇ ਨੇ ਉਹ ਇਸਤੇਮਾਲ ਕਰਨ ਨੂੰ ਮਜਬੂਰ ਹੋ ਜਾਂਦੇ ਹਾਂ। ਪਰ ਇਹਨਾਂ ਸਾਰਿਆਂ ਦਾ ਇੱਕੋ ਹੀ ਜਿਹੜਾ ਇਲਾਜ ਹੈਗਾ, ਤਕਰੀਬਨ ਇੱਕ ਸੌ ਪੱਚੀ ਬਿਮਾਰੀਆਂ ਦਾ ਇਲਾਜ ਜਿਹੜਾ ਹੈਗਾ ਉਹ ਅੱਜ ਸਾਡੇ ਹੱਥ ਲੱਗ ਗਿਆ। ਉਹਦੇ ਬਾਰੇ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਇਹ ਇਲਾਜ ਹੁੰਦਾ ਤੇ ਕਿਹੜੀ ਇਹ ਚੀਜ਼ ਹੈ ਜਿਹੜੀ ਇਹਨਾਂ ਨੂੰ ਠੀਕ ਕਰਦੀ ਹੈ। ਸਾਡੇ ਨਾਲ ਸਟੂਡੀਓ ਵਿੱਚ ਮੌਜੂਦ ਨੇ ਯੋਗੇਸ਼ ਸ਼ਰਮਾ ਜੀ, ਉਹਨਾਂ ਦਾ ਪਹਿਲਾਂ ਸਵਾਗਤ ਕਰਦੇ ਹਾਂ। ਸ਼ਰਮਾ ਜੀ, ਤੁਹਾਡਾ ਬਹੁਤ ਸਵਾਗਤ ਹੈ ਜੀ।
ਸ਼ੁਕਰੀਆ ਜੀ, ਸ਼ੁਕਰੀਆ।
ਆ ਜਿੱਦਾਂ ਕਿ ਮੈਂ ਦਿੱਕਤਾਂ ਦੱਸਿਆ ਕਿ ਇਹ ਖਾਸ ਦਿੱਕਤਾਂ ਆਮ ਸੁਣਨ ਨੂੰ ਮਿਲਦੀਆਂ ਨੇ ਜੀ, ਮੇਰੇ ਗੋਡਿਆਂ 'ਚ ਦਰਦ ਹੋ ਰਿਹਾ, ਮੇਰੇ ਜੋੜਾਂ 'ਚ ਦਰਦ ਹੋ ਰਿਹਾ ਹੈਗਾ, ਵਾਲ ਜਿਹੜੇ ਹੈਗੇ ਸਵੇਰੇ ਨਹਾ ਕੇ ਹਟੋ ਤਾਂ ਜਦੋਂ ਕੰਘਾ ਮਾਰਦੀਆਂ ਨੇ ਖਾਸ ਕਰ ਮਹਿਲਾਵਾਂ, ਉਹਨਾਂ ਦੇ ਗੁੱਛੇ ਦੇ ਗੁੱਛੇ ਉਤਰ ਰਹੇ ਹੁੰਦੇ ਹੈਗੇ
ਹਾਂਜੀ ਹਾਂ, ਬਿਲਕੁਲ। ਹੂੰ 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 ਬਿਲਕੁਲ ਜੀ, ਬਿਲਕੁਲ। ਅੱਜ ਕੱਲ ਬਿਲਕੁਲ ਇਹ ਤਾਂ ਕਾਮਨ ਪ੍ਰੋਬਲਮ ਹੈ ਜੀ ਵਾਲਾਂ ਦੀ।
ਜੀ। ਇਹ ਪ੍ਰੋਬਲਮ ਹੈਗੀ ਹੈ, ਪਰ ਕਾਮਨ ਹੋਣ ਦੇ ਨਾਲ ਨਾਲ ਅਸੀਂ ਇਸ 'ਤੇ ਧਿਆਨ ਵੀ ਨਹੀਂ ਦੇ ਪਾਉਂਦੇ ਵੀ ਕੀ ਕਰੀਏ, ਕਿੰਨੀ ਕੁ ਵਾਰੀ ਦਿਨ 'ਚ ਤੇਲ ਲਾਵਾਂਗੇ, ਕਿੰਨੀ ਕੁ ਵਾਰੀ ਅਸੀਂ ਮਾਲਸ਼ਾਂ ਕਰਵਾਵਾਂਗੇ, ਕੀ ਖਾਵਾਂਗੇ, ਕੀ ਪੀਵਾਂਗੇ, ਖਾਣਾ ਪੀਣਾ ਠੀਕ ਨਹੀਂ ਹੈਗਾ।
ਦੇ ਪਾਉਂਦੇ, ਬਿਲਕੁਲ। ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ। ਵਿਸ਼ੇਸ਼ ਜੀ, ਮੈਂ ਤੁਹਾਨੂੰ ਦੱਸਦਾ ਵੀ ਤੇਲ, ਤੁਸੀਂ ਜਿਹੜੀ ਗੱਲ ਕਹੀ ਨਾ ਵੀ ਤੇਲ ਲਾਉਣਾ, ਅੱਜ ਕੱਲ ਤਾਂ ਲੋਕ ਤੇਲ ਨੂੰ ਲਗਾਉਣਾ ਹੀ ਬੰਦ ਕਰਤਾ ਲੋਕਾਂ ਨੇ।
ਹੂੰ ਹੂੰ
ਪਹਿਲਾਂ ਹੁੰਦਾ ਸੀਗਾ ਵੀ ਹਫਤੇ 'ਚ ਇੱਕ ਅੱਧਾ ਦਿਨ ਮਤਲਬ ਕਿ ਆਇਲਿੰਗ ਹੁੰਦੀ ਸੀਗੀ ਪ੍ਰੋਪਰ ਤਰੀਕੇ ਨਾਲ, ਬਟ ਅੱਜ ਕੱਲ ਦੇ ਜਿਹੜੇ ਹੁਣ ਯੰਗਸਟਰਸ ਨੇ ਉਹ ਮਤਲਬ ਹੁਣ ਉਹ ਅੱਜ ਕੱਲ ਇੰਨੇ ਕੁ ਬਿਊਟੀ ਪ੍ਰੋਡਕਟਸ ਦੇ ਪਿੱਛੇ ਪੈ ਗਏ ਨੇ ਵੀ ਜੈਲਾਂ ਹੋ ਗਈਆਂ, ਵੈਕਸਾਂ ਹੋ ਗਈਆਂ ਅਲੱਗ-ਅਲੱਗ ਤਰ੍ਹਾਂ ਦੀਆਂ, ਆਇਲ ਤੋਂ ਤਾਂ ਉਹ ਹੁਣ ਦੂਰ ਹੀ ਭੱਜਣ ਲੱਗ ਗਏ ਜੀ।
ਜੀ ਹੂੰ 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 ਹੂੰ
ਸੋ ਇਹ ਵੀ ਇੱਕ ਕਾਰਨ ਹੈ ਵੀ ਹੇਅਰ ਲਾਸ ਦਾ ਬਹੁਤ ਵੱਡਾ।
ਮੈਨੂੰ ਯਾਦ ਹੈ ਜਦੋਂ ਅਸੀਂ ਛੋਟੇ ਹੁੰਦੇ ਸੀ ਤਾਂ ਐਤਵਾਰ ਵਾਲੇ ਦਿਨ ਮਾਂ ਨੇ ਫਿਰ ਸਾਰਿਆਂ ਨੂੰ ਡੱਕ ਕੇ ਪਹਿਲਾਂ ਨਹਾਉਣਾ, ਫਿਰ ਧੁੱਪ 'ਚ ਬਿਠਾ ਕੇ ਉਹਨਾਂ ਦਾ ਚੰਗੀ ਤਰ੍ਹਾਂ ਤੇਲ ਝੱਸਣਾ, ਅਤੇ ਉਹ ਤਾਂ ਮੇਰੇ ਕੋਲ ਹੁਣ ਦੇਖਣ ਨੂੰ ਮਿਲਦਾ ਨਹੀਂ ਹੈਗਾ ਜੀ।
ਜੀ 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 <laughs> ਬਿਲਕੁਲ ਨਹੀਂ ਮਿਲਦਾ ਜੀ, ਨਹੀਂ ਮਿਲਦਾ, ਬਿਲਕੁਲ ਨਹੀਂ ਮਿਲਦਾ।
ਅਤੇ ਫਿਰ ਉਹ ਪ੍ਰੋਬਲਮਾਂ ਤਾਂ ਹੁਣ ਆ ਗਈਆਂ ਯੋਗੇਸ਼ ਜੀ, ਫਿਰ ਉਹਦਾ ਹੱਲ ਕੀ ਹੈ ਇਹਦਾ?
ਆਣੀਆਂ ਆਣੀਆਂ ਜ਼ਰੂਰੀ ਹੈ। ਹੂੰ ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਜਿਹੜਾ ਹੇਅਰ ਫਾਲ ਦੀ ਤੁਸੀਂ ਗੱਲ ਕੀਤੀ ਹੈ, ਸਭ ਤੋਂ ਪਹਿਲਾਂ ਤਾਂ ਮੈਂ ਇੱਕੋ ਹੀ ਗੱਲ ਕਹਿਣਾ ਹੁੰਦਾ ਕਿ ਆਪਣੀ ਖੁਰਾਕ ਤੇ ਆਪਾਂ ਧਿਆਨ ਦੇਣਾ ਜੀ।
ਹੂੰ ਹੂੰ
ਔਰ ਦੂਸਰੀ ਗੱਲ, ਅਗਰ ਤੁਸੀਂ ਨਾਰਮਲ ਆਇਲ ਤੋਂ, ਮਤਲਬ ਜਿਸ ਤਰ੍ਹਾਂ ਕਹਿ ਲਓ ਵੀ ਨਾਰਮਲ ਆਇਲ ਤਾਂ ਤੁਸੀਂ ਹਫਤੇ ਦੇ ਵਿੱਚ ਇਹ ਲਗਾ ਲਓ ਵੀ ਚਾਹੇ ਉਹ ਸਰੋਂ ਦਾ ਤੇਲ ਹੈ, ਚਾਹੇ ਕਿਸੇ, ਮਤਲਬ ਆਇਲਿੰਗ ਜ਼ਰੂਰੀ ਹੈ, ਠੀਕ ਹੈ ਨਾ ਜੀ।
ਹੂੰ ਹੂੰ ਜੀ।
ਦੇਖੋ, ਜਿਸ ਤਰ੍ਹਾਂ ਆਪਣੇ ਸਰੀਰ ਨੂੰ ਖੁਰਾਕ ਚਾਹੀਦੀ ਹੈ, ਖਾਣਾ ਖਾਣੇ ਤੋਂ ਬਿਨਾਂ ਆਪਾਂ ਨਹੀਂ ਸਰਵਾਈਵ ਕਰ ਸਕਦੇ, ਉਸ ਤਰ੍ਹਾਂ ਹੀ ਤੇ ਜਿਹੜੀ ਇੱਕ ਵਾਲਾਂ ਦੀ ਖੁਰਾਕ ਹੈ ਜੀ, ਉਹ ਉਹ ਇੱਕ ਆਇਲ ਹੈ, ਠੀਕ ਹੈ ਨਾ ਜੀ।
ਹੂੰ ਜੀ।
ਆਇਲ ਦੇ ਵਿੱਚ ਜਿਹੜੀਆਂ ਤੁਹਾਡੀਆਂ ਜੜ੍ਹਾਂ ਨੂੰ ਉਹ ਪਾਵਰ ਮਿਲਣੀ ਹੈ, ਉਹ ਖੁਰਾਕ ਮਿਲਣੀ ਹੈਗੀ ਹੈ, ਜਿਹਦੇ ਨਾਲ ਉਹਨਾਂ ਨੇ ਵਧਣਾ ਵੀ ਹੈ, ਉਹਨਾਂ ਨੇ ਮਜ਼ਬੂਤ ਵੀ ਬਣਨਾ ਆ।
ਹੂੰ
ਤੇ ਇਹਦੇ ਨਾਲ ਨਾਲ ਕੀ ਹੁੰਦਾ ਹੈ ਕਿ ਜਿਹੜਾ ਸਾਡਾ ferelief oil ਹੈ, ਮੈਂ ਫੀਰ ਲੀਫ ਦੀ ਤੁਹਾਨੂੰ ਜੇ ਗੱਲ ਕਰਾਂ, ਇਹ ਸਾਡੀ ਆਇਲ ਦੀ ਦੇਖੋ ਸ਼ੀਸ਼ੀ ਹੈ ਜੀ।
ਹੂੰ ਜੀ।
ਇਹਦੇ ਹੁਣ ਤੁਸੀਂ ਇਹ ਲਗਾ ਲਓ ਵੀ ਮੈਂ ਕੱਲ ਵੀ ਤੁਹਾਨੂੰ ਆਪਣੇ ਇਸੇ ਐਪੀਸੋਡ ਦੇ ਵਿੱਚ ਗੱਲ ਕੀਤੀ ਸੀਗੀ ਕਿ ਸਾਡੀਆਂ ਜਿਹੜੀਆਂ ਸ਼ੀਸ਼ੀਆਂ ਨੇ ਉਹ ਲੱਗਦੀਆਂ ਛੋਟੀਆਂ ਜ਼ਰੂਰ ਨੇ, ਬਟ ਉਹਨਾਂ ਦੇ ਫਾਇਦੇ ਬਹੁਤ ਜ਼ਿਆਦਾ ਵੱਡੇ ਲੈਵਲ ਦੇ ਨੇ ਜੀ।
ਹੂੰ ਹੂੰ ਬਿਲਕੁਲ, ਆ ਮੇਰੇ ਹੱਥ 'ਚ ਹੈਗੀ ਹੈ ferelief oil ਦੀ ਜਿਹੜੀ ਇਹ ਅ, ਸ਼ੀਸ਼ੀ ਇੱਕ ਮੇਰੇ ਹੱਥ 'ਚ ਵੀ ਹੈਗੀ ਹੈ।
ਜੀ ਜੀ ਜੀ
ਇਹਦੇ ਉੱਪਰ ਵੀ ਕਾਫੀ ਕੁਝ ਲਿਖਿਆ ਹੋਇਆ, ਕਿੰਨੇ ਇੰਗਰੀਡੀਐਂਟਸ ਜਿਹੜਾ ਲਿਖਿਆ ਹੋਇਆ ਤੁਹਾਡੇ ਵੱਲੋਂ, ਜੇ ਪੜ੍ਹਨ ਲੱਗੇ ਤਾਂ ਲੰਬੀ ਲਿਸਟ ਬਣ ਜਾਣੀ ਹੈਗੀ ਹੈ।
ਬਿਲਕੁਲ। ਬਹੁਤ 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 ਇੰਗਰੀਡੀਐਂਟਸ ਹੈ ਜੀ, ਘੱਟੋ ਘੱਟ ਇਹ ਪੈਂਹਠ ਤੋਂ ਸੱਤਰ ਤਰ੍ਹਾਂ ਦੇ ਇੰਗਰੀਡੀਐਂਟਸ ਪੈਂਦੇ ਨੇ ਇਸ 'ਚ, ਜਿਨ੍ਹਾਂ ਕਰਕੇ ਆਇਲ ਜਿਹੜਾ ਹੈ ਸਾਡਾ ਤਿਆਰ ਕੀਤਾ ਜਾਂਦਾ ਜੀ।
ਜੀ। ਹੂੰ ਬਿਲਕੁਲ, ਇੱਕ ਕਾਲਰ ਜੁੜੇ ਨੇ ਸਾਡੇ ਨਾਲ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਜੀ ਜੀ ਜੀ
ਹੈਲੋ।
हेलो।
हाँ जी, कौन बोल रहे हो जी?
हाँ जी सर, मैं आस्था बोल रही हूँ दिल्ली से।
आस्था जी, क्या हाल है दिल्ली के?
हाँ जी, बहुत अच्छे हाल है सर। मैं आ, आपका प्रोग्राम ना देख रही थी तो यहाँ पे हेयर फॉल की बात हो रही थी।
हम्म।
हाँ जी, तो मुझे पूछना था कि ये जो ऑयल है कि ये बालों के लिए मतलब अच्छा है?
बिल्कुल, आपकी बात अभी योगेश शर्मा जी से हम करवाते हैं, जो विशेषज्ञ हैं इस ऑयल के, आपसे बात करेंगे।
जी जी बिल्कुल।
योगेश जी, बात कीजिए।
जी मैम, नमस्कार जी।
नमस्कार सर।
हाँ जी हाँ जी मैम, किस तरह की प्रॉब्लम फेस हो रही है आपको बालों के लिए?
अ, हाँ जी सर, मुझे अ, बालों की काफी दिक्कत है क्योंकि मैं कॉलेज जाती हूँ ना, तो कॉलेज गर्ल हूँ मैं।
जी जी।
तो जैसे बाल झड़ जाते हैं, धूल मिट्टी में अगर बाल आते हैं तो काफी हेयर फॉल होता है, हेयर लॉस होता है।
जी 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 मैम, आप ऑयलिंग वीकली करते हैं या डेली बेसिस पे करते हैं कि मंथली बेसिस पे करते हैं?
हाँ जी। अ, सर मैं ऑयलिंग करती हूँ वीकली, बट जैसे बालों में ना कोई असर नहीं होता।
जी
जैसे आप बता रहे हो ना कि ये ayurvedic ऑयल है।
जी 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 मैम, फीर लीफ का जो ऑयल का मतलब कि कोर्स रहता है हमारा सवा महीने का बालों के लिए।
हाँ जी। हाँ जी।
हर एक प्रॉब्लम का जो कोर्स स्टार्टिंग है वो सवा महीने से होती है मैम।
जी।
मिनिमम सवा महीना आपने ऑयल को दिन में दो बार लगाना है।
जी।
आपके बालों के लिए रात को सोने से पहले आप आप आपने इसको लगा के सोना है और सुबह जैसे आप वॉश कर सकते हैं।
हम्म। जी सर।
एक एक से सवा महीना आप रेगुलर कर लीजिए इसको।
हम्म।
मतलब जो आपकी बालों की टूटने की समस्या है, चाहे वाइट हेयर्स है या गंजापन भी है किसी जगह पे, वो बिल्कुल अ, बिल्कुल ठीक हो जाएगा आपका मैम।
हम्म। ओके सर, क्योंकि ऐसा है ना कि वो, अ, बाल अगर धूल मिट्टी में आते हैं तो काफी ज्यादा हेयर फॉल होने लगता है, तो उस बेसिस पर मुझे अच्छा लगा क्योंकि मैं आपका प्रोग्राम देख रही थी।
जी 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 बिल्कुल। जी जी जी
वैसे मुझे पंजाबी भी आती है क्योंकि मैंने पंजाब में भी काम किया है काफी।
जी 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 मैम, जी मैम। नहीं, आप हमारा ऑयल ज़रूर मंगा के देखिए मैम।
हाँ जी।
और आपको बता दें कि हमारा ऑयल अगर आप कोर्स करते हैं, अगर आपको उसमें कोई रिजल्ट नहीं आता तो हमारा कैशबैक का भी ऑप्शन रहता है मैम।
जी सर। ओके सर, ये तो बहुत अच्छी बात है।
जी जी, मतलब अगर आपको नहीं आराम आता तो आपके जो पैसे हैं वो आपको वापस किए जाएंगे।
हम्म। ओके सर। सर अगर ऑर्डर देना हो तो इसी नंबर पर?
जी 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 मैम, इसी नंबर पे दीजिए।
आशा जी, अगर आपको जी आशा जी
ओके, तो अगर सर हम्म अगर सर ये ऑयल मंगवाना हो तो मतलब इसके यूजेस कैसे कर सकते हैं हम?
जी
मैम इसके यूजेस ना, ये देखिए, ऑयल एक एक ऑयल जो है ये एक सौ पच्चीस डिजीज पे काम करता है, एक सौ पच्चीस बीमारियों पे काम करता है।
हम्म।
अब एक एक सौ पच्चीस बीमारियां अब अभी समझानी एक एक प्रॉब्लम कैसे कैसे वर्क करेगा वो बहुत थोड़ा सा मुश्किल है।
जी। हम्म।
बाकी हम पैम्फलेट और हमारा Youtube पे आप अगर ferelief oil के नाम से अगर डालेंगे Youtube पे तो आपको हमारी कई वीडियोस दिख जाएंगी, जिस जिस पे हमने एक एक चीज़ पे कैसे हम इसको लगा सकते हैं, कौन सी प्रॉब्लम का कैसे सोल्यूशन कर सकते हैं, वो हमने एक एक चीज़ एक्सप्लेन की हुई है।
हाँ जी। हम्म।
बाकी ऑयल के साथ हमें एक, बाकी ऑयल के अंदर ना पैम्फलेट रहता है, उसमें हमने हर एक प्रॉब्लम का कैसे सोल्यूशन किन किन पार्ट्स पे लगा के आपने ऑयल को किस प्रॉब्लम का सोल्यूशन निकल सकता है, तो वो सभी आपको पैम्फलेट के थ्रू पता लग जाएगा।
हाँ जी, क्योंकि वैसे तो सर। हम्म। Okay sir, okay.
जी जी जी।
जो ये ferelief की आपके पास शीशी पैकिंग आएगी ना, इसके अंदर वो पैम्फलेट डाला होगा जिसे आप निकाल के देख सकती हैं किस तरह से इसे इस्तेमाल करना है।
Okay sir. हाँ जी, हाँ जी। हम्म।
अ, बाकी आस्था जी, अगर कोई प्रॉब्लम आती है तो हमारा जो नंबर है वो ट्वेंटी फोर इंटू सेवन रहता है, आप जब
जी
हाँ जी।
मर्जी हमें कॉल करके आप पूछ सकती हैं, सोल्यूशन हम देंगे उसी टाइम।
जी सर, जी। जी, धन्यवाद सर।
जी जी, शुक्रिया।
धन्यवाद आस्था जी हमसे जुड़ने के लिए, धन्यवाद। ਸੋ ਇੱਦਾਂ ਜਿਹੜੇ ਕਾਲਰ ਹੈਗੇ ਨੇ ਜੁੜੇ ਜੁੜ ਰਹੇ ਨੇ ਤੇ ਗੱਲਬਾਤ ਕਰ ਰਹੇ ਨੇ।
जुड़ रहे हैं, बिल्कुल बिल्कुल। हम्म हम्म।
ਆ ਤੇ ਇਹ ਇਹ ਤਾਂ ਜਿਵੇਂ ਹੁਣ ਦਿੱਕਤ ਇਹਨਾਂ ਨੇ ਦੱਸੀ ਕਿ ਹੇਅਰ ਫਾਲ ਦੀ, ਤੁਸੀਂ ਕਿਹਾ ਕਿ ਹਰੇਕ ਬਿਮਾਰੀ ਵਾਸਤੇ ਅਲੱਗ ਤਰੀਕੇ ਨਾਲ ਇਹਨੂੰ ਇਸਤੇਮਾਲ ਕਰਨਾ ਹੁੰਦਾ।
जी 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 ਬਿਲਕੁਲ ਬਿਲਕੁਲ ਬਿਲਕੁਲ।
ਤੁਸੀਂ ਪੈਂਫਲੇਟ ਵੀ ਬਣਾਇਆ, ਵੀਡੀਓਜ਼ ਵੀ ਤੁਹਾਡੀਆਂ ਪਈਆਂ ਹੈਗੀਆਂ, ਉਹ ਦੇਖ ਸਕਦੇ ਹੋ।
ਜੀ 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 ਜੀ
ਪਰ ਹੁਣ ਇਹਦੇ 'ਚ ਇਹ ਆ ਜਾਂਦਾ ਕਿ ਇਹਦੀ ਕੁਆਂਟੀਟੀ ਵਾਲਾਂ ਵਾਸਤੇ ਕਿੰਨੀ ਕੁ ਯੂਜ਼ ਕਰਨੀ ਹੁੰਦੀ ਹੈ।
ਜੀ ਅ,
ਕੁਛ ਲੋਕ ਤਾਂ ਜਿਵੇਂ ਦੇਖਦੇ ਸਰ੍ਹੋਂ ਤੇਲ ਦੀ ਕੌਲੀ ਭਰ ਲੈਂਦੇ ਨੇ, ਸਿਰ ਤੇ ਚੰਗੀ ਤਰ੍ਹਾਂ ਲਿਪ ਦਿੰਦੇ ਨੇ, ਕੀ ਉੱਦਾਂ ਲੱਗਦਾ?
ਜੀ ਜੀ ਜੀ। ਨਹੀਂ ਨਹੀਂ, ਇਹਨੂੰ ਇਹਨੂੰ ਸਰ ਭਰਨ ਦੀ ਜ਼ਰੂਰਤ ਨਹੀਂ ਹੈ, ਬਟ ਅਸੀਂ ਇੰਨਾ ਜ਼ਰੂਰ ਕਹਿੰਦੇ ਹਾਂ ਕਿ ਜਿਹੜਾ ਵੀ ਅਫੈਕਟਡ ਏਰੀਆ ਹੈ ਉਹਨੂੰ ਮਤਲਬ ਪ੍ਰੋਪਰਲੀ ਉਸ ਤੇ ਤੇਲ ਅਪਲਾਈ ਹੋਣਾ ਚਾਹੀਦਾ ਹੈ।
ਜੀ। ਹੂੰ। ਜੀ।
ਮਤਲਬ ਉਹਦੇ 'ਚ ਹੁਣ ਇਹ ਨਹੀਂ ਹੈਗਾ ਕਿ ਫੋਰ ਐਗਜ਼ਾਮਪਲ ਹੁਣ ਕਿਸੇ ਦੀ ਆਪਾਂ ਲੱਤ ਤੇ ਲਗਾ ਰਹੇ ਹਾਂ, ਹੁਣ ਕਿਸੇ ਦੀ ਹਾਈਟ ਛੋਟੀ ਹੈ, ਕਿਸੇ ਦੀ ਵੱਡੀ ਹੈ, ਸੋ ਅਕੋਰਡਿੰਗਲੀ ਉਸ ਦੇ ਅਕੋਰਡਿੰਗ ਹੁਣ ਤੇਲ ਵੱਧ ਘੱਟ ਵੀ ਲੱਗੇਗਾ ਜੀ, ਹਨਾ।
ਹੂੰ ਹੂੰ ਜੀ।
ਸੋ ਇੱਕ ਸਪੈਸੀਫਿਕ ਕੁਆਂਟੀਟੀ ਨਹੀਂ ਆਪਾਂ ਮਤਲਬ ਕਰ ਸਕਦੇ, ਬਟ ਹਾਂ ਇਹ ਹੈ ਕਿ ਅਫੈਕਟਡ ਏਰੀਆ ਜਿਹੜਾ ਵੀ ਹੈ ਉਹਦੇ ਤੇ ਪ੍ਰੋਪਰ ਆਇਲ ਹੋਣਾ ਚਾਹੀਦਾ ਜੀ, ਲੱਗਣਾ ਚਾਹੀਦਾ ਜੀ।
ਹੂੰ ਹੂੰ ਪ੍ਰੋਪਰ ਆਇਲ ਹੋਣਾ ਚਾਹੀਦਾ। ਤੇ ਹੁਣ ਇਹ ਵੀ ਦੱਸੋ ਕਿ
ਔਰ ਇਹ ਕੋਲੀ ਭਰ ਕੇ ਨਹੀਂ ਸਰ, ਇਹ ਡ੍ਰੌਪਸ ਨਾਲ ਲੱਗਦਾ, ਮਤਲਬ ਪੰਜ ਤੋਂ ਛੇ ਡ੍ਰੌਪਸ ਲਗਾ ਲਓ, ਸੱਤ ਅੱਠ ਡ੍ਰੌਪਸ ਲਗਾ ਲਓ ਮੈਕਸਿਮਮ।
ਹੂੰ ਜੀ ਹੂੰ
ਮੀਨਸ ਅਸੀਂ ਇਹ ਦੇਖਿਆ ਵੀ ਜਿਸ ਤਰ੍ਹਾਂ ਹੁਣ ਸਾਡੇ ਗੋਡਿਆਂ ਦੇ ਜਾਂ ਲੈਗਸ ਦੀ ਕਿਸੇ ਦੀ ਪ੍ਰੋਬਲਮ ਰਹਿੰਦੀ ਹੈ ਤੇ ਉਹ ਤੋਂ ਦਸ ਤੋਂ ਬਾਰਾਂ ਡ੍ਰੌਪਸ ਤੋਂ ਵੱਧ ਨਹੀਂ ਲੱਗਦਾ ਜੀ।
ਹੂੰ ਫਿਰ ਤਾਂ ਕਾਫੀ ਦੇਰ ਚੱਲੂਗੀ ਸ਼ੀਸ਼ੀ ਇਹ।
ਹਾਂਜੀ ਹਾਂ, ਇਹ ਇੱਕ ਸ਼ੀਸ਼ੀ ਦੇਖੋ ਜੀ, ਇਹ ਸੌ ਗ੍ਰਾਮ ਦੀ ਸ਼ੀਸ਼ੀ ਹੈ ਜੀ, ਇਹ ਘੱਟੋ ਘੱਟ ਪੰਦਰਾਂ ਤੋਂ ਸੋਲਾਂ ਦਿਨ ਕੱਢਦੀ ਹੈ ਜੀ ਇੱਕ ਸ਼ੀਸ਼ੀ, ਠੀਕ ਹੈ ਨਾ ਜੀ।
ਹੂੰ ਹੂੰ, ਜੀ
ਜੇ ਮਤਲਬ ਮਿਨੀਮਮ ਬਾਰਾਂ ਦਿਨ ਤੱਕ ਕੱਢ ਕੇ ਜਾਂਦੀ ਜਾਂਦੀ ਹੈ ਜੀ।
ਜੀ ਜੀ
ਬਾਕੀ ਜੇ ਤੁਸੀਂ ਥੋੜਾ ਜਿਹਾ ਕੰਜੂਸੀ ਨਾਲ ਜਿਹਨੂੰ ਕਹਿੰਦੇ ਆਪਾਂ ਲਗਾਵਾਂਗੇ ਤਾਂ ਮਤਲਬ ਇਹ ਦੋ ਤਿੰਨ ਦਿਨ ਬਾਅਦ ਕੱਢ ਜਾਏਗੀ ਜੀ, ਉਹ ਉਸੇ ਤਰ੍ਹਾਂ ਹੋ ਜਾਂਦਾ ਜੀ।
ਹੂੰ ਹੂੰ ਫਿਰ ਉਹਦਾ ਇਲਾਜ ਵੀ ਉਹੀ ਉਸੇ ਤਰ੍ਹਾਂ ਹੋ ਜਾਂਦਾ।
ਤਾਂ ਹੀ ਅਸੀਂ ਤਿੰਨ ਸ਼ੀਸ਼ੀਆਂ ਨਾ ਜੀ, ਤਿੰਨ ਸ਼ੀਸ਼ੀਆਂ ਅਸੀਂ ਇਸੇ ਕਰਕੇ ਹੀ ਅਸੀਂ ਇੱਕ ਕੋਰਸ ਦੇ ਵਿੱਚ ਸਪੈਸੀਫਿਕ ਕੀਤੀਆਂ ਹੋਈਆਂ ਨੇ ਕਿ ਆਇਲ ਮਤਲਬ ਤਿੰਨ ਸ਼ੀਸ਼ੀਆਂ ਜਿੰਨਾ ਜ਼ਰੂਰੀ ਹੈ ਜੀ, ਜ਼ਰੂਰੀ ਹੈ
ਬਿਲਕੁਲ ਬਿਲਕੁਲ। ਹੂੰ ਹੂੰ ਜ਼ਰੂਰੀ ਹੈਗਾ। ਤੇ ਅ, ਜੇਕਰ ਲੋਕ ਇਹਨੂੰ ਲੈ ਕੇ ਜਾਂਦੇ ਹੈਗੇ ਨੇ ਤੇ ਆਪਣੇ ਘਰ ਦੇ ਵਿੱਚ ਇਸ ਨੂੰ ਕਿਸ ਉਮਰ ਦੇ ਲੋਕ ਇਸਤੇਮਾਲ ਕਰ ਸਕਦੇ ਆ?
ਜੀ। ਜੀ
ਕਿਉਂਕਿ ਅ, ਤੁਸੀਂ ਬਿਮਾਰੀਆਂ ਤਾਂ ਲਿਖਤੀਆਂ ਇੱਕ ਸੌ ਪੱਚੀ, ਅ, ਕਈ ਬ- ਛੋਟ ਬਚਪਨ 'ਚ ਹੀ ਬੱਚਿਆਂ ਨੂੰ ਦਿੱਕਤ ਹੋ ਜਾਂਦੀ ਹੈ ਜਾਂ ਕਾਫੀ ਬਜ਼ੁਰਗ ਹੁੰਦੇ ਜਿਹੜੇ ਦੀ ਸਕਿਨ ਕਾਫੀ ਲੂਜ਼ ਹੋ ਜਾਂਦੀ ਹੈ, ਉਹ ਇਸਤੇਮਾਲ।
ਕਿਰਨ ਜੀ, ਬੜਾ ਵਧੀਆ ਕੁਐਸਚਨ ਪੁੱਛਿਆ ਤੁਸੀਂ। ਜੀ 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 ਬਿਲਕੁਲ ਬਿਲਕੁਲ। ਕਿਰਨ ਜੀ, ਬੜਾ ਵਧੀਆ ਕੁਐਸਚਨ ਪੁੱਛਿਆ ਤੁਸੀਂ ਵੀ ਇਹਨੂੰ ਕਿਸ ਏਜ ਦਾ ਬੰਦਾ ਲਗਾ ਸਕਦਾ।
ਹੂੰ ਜੀ
ਮੈਂ ਦਰਸ਼ਕਾਂ ਨੂੰ ਦੱਸਣਾ ਚਾਹੂੰਗਾ, ਇਹਨੂੰ ਬੋਰਨ ਬੇਬੀ ਤੋਂ ਲੈ ਕੇ ਜਿੰਨਾ ਮਰਜ਼ੀ ਏਜਡ ਪਰਸਨ ਹੈ ਜੀ, ਜਿੰਨਾ ਮਰਜ਼ੀ ਏਜਡ ਪਰਸਨ ਹੈ ਉਹਨੂੰ ਯੂਜ਼ ਕਰ ਸਕਦਾ ਹੈ।
ਜੀ
ਤੁਸੀਂ ਬੋਰਨ ਬੇਬੀ ਤੋਂ ਹਿਸਾਬ ਲਾ ਸਕਦੇ ਹੋ ਵੀ ਬੋਰਨ ਬੇਬੀ ਕਿੰਨਾ ਸੈਂਸਿਟਿਵ ਹੁੰਦਾ ਹੈ ਜੀ, ਹਨਾ।
ਜੀ
ਉਸ ਤੇ ਤੁਸੀਂ ਕੋਈ ਵੀ ਚੀਜ਼, ਕੋਈ ਵੀ ਮੈਡੀਸਿਨ ਉਹਨੂੰ ਨਹੀਂ ਤੁਸੀਂ ਇਸ ਤਰ੍ਹਾਂ ਦੇ ਸਕਦੇ ਵਿਦਆਊਟ ਪ੍ਰਿਸਕ੍ਰਿਪਸ਼ਨ ਤੋਂ ਬਿਨਾਂ।
ਹੂੰ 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 ਜੀ ਜੀ
ਬਟ ਇਹ ਸਾਡਾ ਆਇਲ ਜੀ ਬੋਰਨ ਬੇਬੀ ਤੇ ਵੀ ਅਸੀਂ ਸਾਡੇ ਜਿਹੜੇ ਕਸਟਮਰਸ ਆ ਅਸੀਂ ਉਹਨਾਂ ਨੂੰ ਕਹਿੰਦੇ ਆ ਕਿ ਬੋਰਨ ਬੇਬੀ ਤੇ ਵੀ ਇਹਦੀ ਤੁਸੀਂ ਰੋਜ਼ਾਨਾ ਮਾਲਿਸ਼ ਕਰੋ ਤਾਂ ਕਿ ਬੱਚੇ ਦੀ ਜਿਹੜੀ ਓਵਰਆਲ ਗਰੋਥ ਦੇ ਵਿੱਚ ਉਹਨੂੰ ਹੈਲਪ ਮਿਲ ਸਕੇ ਜੀ।
ਹੂੰ ਜੀ ਬਿਲਕੁਲ ਜੀ।
ਸੋ ਮਤਲਬ ਇਹ ਹੈ ਵੀ ਬਹੁਤ ਜ਼ਿਆਦਾ ਮਤਲਬ ਕਿ ਇਹ ਕੋਈ ਸਾਈਡ ਇਫੈਕਟ ਨਹੀਂ ਹੈ ਜੀ ਇਹਦਾ, ਬਹੁਤ ਜ਼ਿਆਦਾ ਤੁਹਾਨੂੰ ਫਾਇਦਾ ਹੀ ਦੇ ਕੇ ਜਾਊਗਾ, ਕੋਈ ਨੁਕਸਾਨ ਨਹੀਂ ਦੇ ਕੇ ਜਾਣਾ।
ਹੂੰ ਹੂੰ ਹੂੰ
ਕੋਈ ਨੁਕਸਾਨ ਹੁੰਦਾ ਅਸੀਂ ਜ਼ਿੰਮੇਵਾਰ ਹਾਂ
ਬਿਲਕੁਲ, ਜੋਗੇਸ਼ ਜੀ ਨੇ ਦਾਅਵਾ ਕਰ ਦਿੱਤਾ ਕਿ ਜੇ ਕੋਈ ਨੁਕਸਾਨ ਹੁੰਦਾ ਤਾਂ ਫਿਰ ਅਸੀਂ ਜ਼ਿੰਮੇਵਾਰ ਹਾਂ।
ਜੀ।
ਜ਼ਿੰਮੇਵਾਰੀ ਅੱਜ ਦੇ ਟਾਈਮ 'ਚ ਕੋਈ ਨਹੀਂ ਲੈਂਦਾ ਹੁੰਦਾ, ਪਰ ਫਿਰ ਵੀ ਔਨ ਸਕਰੀਨ ਚੱਲਦਾ ਲਾਈਵ ਪ੍ਰੋਗਰਾਮ 'ਚ ਇਹਨਾਂ ਵੱਲੋਂ ਜ਼ਿੰਮੇਵਾਰੀ ਲਿੱਤੀ ਜਾ ਰਹੀ ਹੈ। ਸੋ ਅ, ਇਹ ਬਹੁਤ ਵੱਡੀ ਸ਼ਿਓਰਟੀ ਹੈ ਕਿ ਤੁਸੀਂ ਅੱਖਾਂ ਬੰਦ ਕਰਕੇ ਪ੍ਰੋਡਕਟ ਲੈ ਸਕਦੇ ਹੈਗੇ ਹੋ, ਇਸ ਪ੍ਰੋਡਕਟ ਨੂੰ ਇਸਤੇਮਾਲ ਕਰ ਸਕਦੇ ਹੈਗੇ ਹੋ। ਅ, ਸਾਡਾ ਪ੍ਰੋਗਰਾਮ ਇਸੇ ਤਰ੍ਹਾਂ ਰੋਜ਼ਾਨਾ ਲਾਈਵ ਚੱਲਦਾ, ਕਿਸੇ ਵੀ ਤਰ੍ਹਾਂ ਦੀ ਕੋਈ ਜਾਣਕਾਰੀ ਤੁਸੀਂ ਸਾਨੂੰ ਕਾਲ ਕਰ ਸਕਦੇ ਹੈਗੇ ਹੋ। ਜੋਗੇਸ਼ ਜੀ, ਇਸ ਤੇਲ ਨੂੰ ਇੱਕ ਸੌ ਪੱਚੀ ਬਿਮਾਰੀ ਕਹਿ ਰਹੇ ਹੈਗੇ ਆ।
ਜੀ ਜੀ ਜੀ
ਅ, ਜਿਵੇਂ ਮੈਂ ਪਹਿਲਾਂ ਗੱਲ ਕੀਤੀ ਤਾਂ ਹੇਅਰ ਫਾਲ ਦੀ ਗੱਲ ਆ ਗਈ।
ਜੀ
ਲੋਕਾਂ ਦੇ ਜਿਹੜੇ ਜੋੜ ਨੇ ਦਰਦ ਕਰਦੇ ਹੁੰਦੇ ਨੇ ਕਈ ਵਾਰੀ, ਮੈਂ ਬੜਾ ਸੁਣਿਆ ਲੋਕਾਂ ਨੂੰ ਕਿ ਜੀ ਸਾਡਾ ਯੂਰਿਕ ਐਸਿਡ ਵੱਧ ਵੱਧ ਗਿਆ ਜੀ, ਸਾਡੀ ਅੱਡੀਆਂ 'ਚ ਦਰਦ ਹੋ ਰਿਹਾ, ਸਾਡੇ ਜਿਹੜੇ ਜੋੜ ਨੇ ਉੱਥੇ ਦਰਦ ਹੋ ਰਿਹਾ, ਛੋਟੇ ਛੋਟੇ ਜੋੜ ਹੁੰਦੇ ਨੇ ਉਹ ਦਰਦ ਦੁਖਦੇ ਨੇ, ਉਹਦੇ 'ਚ ਵੀ ਕੰਮ ਕਰਦਾ ਇਹ?
ਜੀ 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 ਹੂੰ ਹੂੰ ਮੈਂ ਉਹ ਉਹਨਾਂ ਤੇ ਵੀ ਆਉਂਗਾ, ਬਟ ਮੈਂ ਉਸ ਤੋਂ ਪਹਿਲਾਂ ਇੱਕ ਇੱਕ ਦਰਸ਼ਕਾਂ ਨੂੰ ਇੱਕ ਚੀਜ਼ ਦੱਸਦਾ।
ਜੀ।
ਜੇ ਤੁਸੀਂ ferelief oil ਦਾ ਤੁਸੀਂ ਰਿਜ਼ਲਟ ਦੇਖਣਾ ਚਾਹੁੰਦੇ ਹੋ, ਤੁਸੀਂ ਇਨਸਟੈਂਟ ਰਿਜ਼ਲਟ ਦੇਖਣਾ ਚਾਹੁੰਦੇ ਹੋ ਵੀ ਇਹ ਵਾਕਈ ਗੱਲਾਂ ਹੈ ਕਿ ਕੋਈ ਇਹਦਾ ਕੰਮ ਹੈ, ਤੁਸੀਂ ਕੋਈ ਬੀਪੀ ਦਾ ਜਿਹੜਾ ਪੇਸ਼ੈਂਟ ਹੈ ਉਹਦੇ ਤੇ ਤੁਸੀਂ ਜਿਹਦਾ ਬੀਪੀ ਵੱਧਦਾ ਹੈ ਉਹਨੂੰ ਤੁਸੀਂ ਬੈਕ ਸ਼ੋਲਡਰਸ ਤੇ ਜੀ।
ਹੂੰ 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 ਇੱਕ ਕੋਲ ਆ ਰਹੀ ਹੈ, ਮੈਂ ਕੋਲ ਲੈ ਲਾਂ ਜੀ?
ਜੀ ਜੀ ਹਾਂਜੀ ਹਾਂ, ਬਿਲਕੁਲ।
ਹੈਲੋ, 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 ਕੌਣ ਬੋਲ ਰਿਹਾ ਜੀ? ਸੋ ਆਵਾਜ਼ ਨਹੀਂ ਆਈ ਹੈਗੀ, ਸੋਚ ਸਕਦਾ ਨੈਟਵਰਕ ਇਸ਼ੂ ਹੈ।
ਜੀ ਜੀ ਚਲੋ ਆਪਾਂ ਗੱਲ ਕੰਪਲੀਟ ਕਰਦੇ ਹਾਂ ਜੀ।
ਤੇ ਜੀ ਹੂੰ
ਵੀ ਜਿਸ ਤਰ੍ਹਾਂ ਕੋਈ ਬੀਪੀ ਦਾ ਪੇਸ਼ੈਂਟ ਹੈ, ਜਿਹਦਾ ਬੀਪੀ, ਫਿਰ ਲੱਗਦਾ ਕਾਲ ਆ ਰਿਹਾ, ਬਿਲਕੁਲ।
ਜੀ, ਫੇਰ ਕੋਲ ਆਈ ਹੈ।
ਹੈਲੋ,
ਹੈਲੋ,
ਸਤਿ ਸ਼੍ਰੀ ਅਕਾਲ ਜੀ, ਮੈਂ ਰੇਨੂ ਬੋਲ ਰਹੀ ਲੁਧਿਆਣਾ ਤੋਂ ਜੀ।
ਹਾਂਜੀ ਰੇਨੂ ਜੀ, ਕੀ ਤੁਹਾਡੀ ਮਦਦ ਕਰ ਸਕਦੇ ਹਾਂ? ਲਾਈਵ ਪ੍ਰੋਗਰਾਮ ਚੱਲ ਰਿਹਾ ਹੈਗਾ ਹੈਲਥ ਨੂੰ ਲੈ ਕੇ।
ਹੈਲੋ।
ਹੈਲੋ ਰੇਨੂ ਜੀ, ਸੰਪਰਕ ਕਰ ਰਹੇ, ਦੋ ਤਿੰਨ ਵਾਰੀ ਕੱਟ ਰਿਹਾ ਹੈਗਾ, ਤਾਰਾਂ ਥੋੜ੍ਹੀਆਂ ਔਖੀਆਂ ਲੱਗ ਰਹੀਆਂ ਨੇ।
ਕਈ ਵਾਰੀ ਨੈਟਵਰਕ ਦੀ ਪ੍ਰੋਬਲਮ ਹੋ ਜਾਂਦੀ ਹੈ ਜੀ।
ਹੈਲੋ, ਹਾਂਜੀ, ਕਿੱਥੋਂ ਬੋਲ ਰਹੇ ਹੋ ਜੀ?
ਹੈਲੋ। ਜੀ, ਮੈਂ ਲੁਧਿਆਣਾ ਤੋਂ ਬੋਲ ਰਹੀ ਰੇਨੂ।
ਹਾਂਜੀ ਰੇਨੂ ਜੀ, ਫੋਨ ਕੱਟ ਗਿਆ ਸੀਗਾ। ਕੀ ਮਦਦ ਕਰ ਸਕਦੇ ਆ ਤੁਹਾਡੀ ਅਸੀਂ? ਲਾਈਵ ਹੈਲਥ ਪ੍ਰੋਗਰਾਮ ਚੱਲ ਰਿਹਾ ਸਾਡਾ
ਹਾਂਜੀ ਸਰ, ਮੈਂ ਨਾ ਤੁਹਾਡਾ ਲਾਈਵ ਹੀ ਦੇਖ ਰਹੀ ਸੀਗੀ।
ਜੀ।
ਜਿਵੇਂ ਮੈਨੂੰ ਨਾ ਬਾਈਲ ਆਹ ਸੌਰੀ ਵਾਈਟ ਹੇਅਰ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੈ।
ਹੂੰ ਚਿੱਟੇ ਵਾਲ, ਹੇਅਰ, ਵਾਈਟ ਹੇਅਰ ਜੀ।
ਚਿੱਟੇ ਵਾਲਾਂ ਦੀ ਜੀ। ਹਾਂਜੀ ਹਾਂ ਬਿਲਕੁਲ।
ਹਮ ਹਾਂਜੀ।
ਮੈਡਮ, ਕੀ ਏਜ ਹੈ ਜੀ ਤੁਹਾਡੀ?
ਅਠਾਈ ਸਾਲ ਹੈ ਸਰ।
ਅਠਾਈ ਸਾਲ ਦੇ ਵਿੱਚ ਤੁਹਾਡੇ ਵਾਈਟ ਹੇਅਰਸ ਹੈ ਜੀ।
ਹਾਂਜੀ।
ਓਕੇ ਮੈਮ, ਘਬਰਾਉਣ ਦੀ ਲੋੜ ਨਹੀਂ ਹੈਗੀ। ਮੇਰੇ ਜਿਹੜੇ ਵਾਲ ਸੀਗੇ ਜੀ ਚੌਦਾਂ ਸਾਲ ਦੀ ਉਮਰ ਤੋਂ ਚਿੱਟੇ ਸੀਗੇ।
ਜੀ।
ਤੁਹਾਡੇ ਤਾਂ ਫਿਰ ਵੀ ਅਠਾਈ ਚ ਹੋਏ ਆ, ਮੇਰੇ ਚੌਦਾਂ ਸਾਲ ਤੋਂ ਵਾਈਟ ਹੇਅਰ ਸੀਗੇ। ਤੁਸੀਂ ਘਬਰਾਣਾ ਨਹੀਂ। ਤੁਸੀਂ ferelief oil ਅਗਰ ਤੁਸੀਂ ਦੇਖ ਰਹੇ ਹੋ, ਮੈਂ ਦਿਖਾ ਰਿਹਾ ਵੀ ਸਾਡਾ ਆਹ ਤੇਲ ਹੈ ਜੀ। ਤੁਸੀਂ ਸਾਡਾ ਤੇਲ ਦਿਨ ਦੇ ਵਿੱਚ ਦੋ ਵਾਰੀ ਇਸਤੇਮਾਲ ਕਰੋ ਔਰ ਸਵਾ ਮਹੀਨਾ ਘੱਟੋ ਘੱਟ ਤੁਸੀਂ ਲਗਾਤਾਰ ਦਿਨ 'ਚ ਦੋ ਵਾਰੀ ਆਪਣੇ ਸਿਰ ਤੇ ਇਹਨੂੰ ਅਪਲਾਈ ਕਰੋ।
ਜੀ ਸਰ।
ਰਾਤ ਨੂੰ ਸੌਣ ਤੋਂ ਪਹਿਲਾਂ ਤਾਂ ਜੀ ਇਹਨੂੰ ਲਗਾਉਣਾ ਹੀ ਲਗਾਉਣਾ ਹੈ।
Okay sir.
ਤੇ ਸਵਾ ਮਹੀਨੇ ਬਾਅਦ ਤੁਹਾਡੇ ਤੁਸੀਂ ਖੁਦ ਦੇਖੋਗੇ ਕਿ ਇੱਕ ਤਾਂ ਤੁਹਾਡੇ ਵਾਲਾਂ ਦੀ ਗਰੋਥ ਔਰ ਦੂਸਰੀ ਗੱਲ ਹੈ ਤੁਹਾਡੇ ਵਾਲ ਜਿਹੜੇ ਜੜੋਂ ਮਜ਼ਬੂਤ ਹੋਣਗੇ, ਤੇ ਜਿਹੜੀ ਤੀਸਰੀ ਤੁਹਾਡੀ ਜਿਹੜੀ ਮੇਜਰ ਸਮੱਸਿਆ ਹੈਗੀ ਹੈ ਚਿੱਟੇ ਵਾਲਾਂ ਦੀ, ਉਹ ਹੌਲੀ ਹੌਲੀ ਪਹਿਲਾਂ ਬਰਾਊਨ ਹੋਣਗੇ ਜੀ, ਉਸ ਤੋਂ ਬਾਅਦ ਉਹ ਬਲੈਕ 'ਚ ਕਨਵਰਟ ਹੋਣਗੇ। ਇੱਕਦਮ ਬਲੈਕ ਨਹੀਂ ਹੋਣਗੇ, ਹੌਲੀ ਹੌਲੀ।
ਸਰ, ਮਤਲਬ ਕਿ ਇਹਦਾ ਕੋਰਸ ਕਿੰਨੇ ਕਿੰਨੇ ਮੰਥ ਦਾ ਜੀ?
ਮੈਡਮ, ਇਹਦਾ ਜਿਹੜਾ ਕੋਰਸ ਹੈਗਾ ਉਹ ਸਵਾ ਮਹੀਨੇ ਦਾ ਕੋਰਸ ਹੈ ਜੀ।
ਜੀ।
ਮੈਕਸਿਮਮ ਜਿਹੜਾ ਵਾਲਾਂ ਦਾ ਕੋਰਸ ਹੈ ਉਹ ਤਿੰਨ ਮਹੀਨਿਆਂ ਦਾ ਹੁੰਦਾ ਜੀ।
Okay sir.
ਹਾਂ, ਤਿੰਨ ਮਹੀਨਿਆਂ ਦੇ ਵਿੱਚ ਇੱਕ ਸੌ ਇੱਕ ਪਰਸੈਂਟ ਜਿਹੜਾ ਅਸੀਂ ਦੇਖਿਆ, ਕਿਸੇ ਕਿਸਮ ਦੇ ਵੀ ਪ੍ਰੋਬਲਮ ਹੈ, ਕਿੰਨੀ ਪੁਰਾਣੀ ਪ੍ਰੋਬਲਮ ਹੈ, ਤਿੰਨ ਮਹੀਨਿਆਂ ਦੇ ਵਿੱਚ ਸੌ ਪਰਸੈਂਟ ਸੋਲੂਸ਼ਨ ਨਿਕਲ ਜਾਂਦਾ ਜੀ।
ਜੀ, ਓਕੇ ਸਰ, ਠੀਕ ਹੈ ਜੀ।
ਰਿਜ਼ਲਟ ਤੁਹਾਨੂੰ ਜਿਹੜਾ ਸਵਾ ਮਹੀਨੇ ਦੇ ਵਿੱਚ ਵਿੱਚ ਮਿਲਣਾ ਸ਼ੁਰੂ ਹੋ ਜਾਊਗਾ।
ਸਰ, ਇਹ ਆਰਡਰ ਵਗੈਰਾ ਕਰਨਾ ਹੋਵੇ,
ਹਾਂਜੀ
ਜੇ ਆਰਡਰ ਕਰਨਾ ਹੋਵੇ, ਆਇਲ ਮੰਗਵਾਉਣਾ ਹੋਵੇ ਜੀ,
ਜੀ ਜੀ
ਇਸੇ ਨੰਬਰ 'ਤੇ ਜੀ?
ਹਾਂ, ਨੰਬਰ ਦਿੱਤਾ ਹੋਇਆ ਸਕਰੀਨ ਤੇ ਜਿਹੜਾ ਚੱਲ ਰਿਹਾ, ਤੁਸੀਂ ਉਸ ਤੇ ਕਾਲ ਕਰਕੇ ਆਰਡਰ ਕਰ ਸਕਦੇ ਹੋ।
ਹਾਂਜੀ ਮੈਡਮ, ਇਸੇ ਨੰਬਰ ਤੇ।
ਅਹ ਮੇਰੇ ਖਿਆਲ ਕਿੰਨੇ ਕੁ ਦਿਨਾਂ 'ਚ ਪਹੁੰਚ ਜਾਂਦਾ ਹੈਗਾ?
ਮੈਡਮ, ਜੇ ਤੁਸੀਂ ਲੋਕਲ ਮੰਗਵਾ ਰਹੇ ਹੋ ਇੰਡੀਆ ਦੇ ਵਿੱਚ ਤੇ ਦੋ ਤੋਂ ਤਿੰਨ ਦਿਨਾਂ ਦੀ ਐਕਸਪ੍ਰੈਸ ਡਿਲੀਵਰੀ ਰਹਿੰਦੀ ਹੈ ਸਾਡੀ। ਜੇ ਸਾਡੇ ਬਾਹਰ ਤੁਸੀਂ ਕਿਤੇ ਮੰਗਵਾਉਂਦੇ ਹੋ ਤਾਂ ਵਿਦ ਇਨ ਅ ਵੀਕ ਮਿਲ ਜਾਂਦਾ ਜੀ।
ਓਕੇ ਸਰ,
ਜੀ।
ਅਹ ਜੇ ਤੁਹਾਡਾ ਕੋਈ ਰਿਲੇਟਿਵ ਇੰਡੀਆ ਤੋਂ ਬਾਹਰ ਰਹਿੰਦਾ ਤਾਂ ਉੱਥੇ ਵੀ ਇਹ ਪਹੁੰਚ ਸਕਦਾ ਹੈਗਾ।
ਠੀਕ ਹੈ ਜੀ। ਠੀਕ ਹੈ ਸਰ, ਓਕੇ ਜੀ,
ਠੀਕ ਹੈ ਜੀ ਰੇਨੂ ਜੀ, ਧੰਨਵਾਦ ਜੀ।
ਧੰਨਵਾਦ।
ਸੋ ਕਿਰਨ ਜੀ, ਆਪਾਂ ਗੱਲ ਕਰ ਰਹੇ ਸੀਗੇ, ਮੈਨੂੰ ਲੱਗਦਾ ਵੀ ਆਪਣੇ ਦੋ ਵਾਰੀ ਗੱਲ ਵਿੱਚ ਰਹਿ ਗਈ ਸੀਗੀ।
ਜੀ ਹਾਂ, ਉਹ ਬੀਪੀ ਵਾਲੀ ਹੈ ਨਾ।
ਹਾਂ, ਬੀਪੀ ਵਾਲੀ, ਉਹ ਦਰਸ਼ਕਾਂ ਨੂੰ ਦੱਸਣਾ ਬਹੁਤ ਜ਼ਰੂਰੀ ਹੈ ਕਿ ਜਿਹੜੇ ਕਹਿੰਦੇ ਨੇ ਵੀ ਗੱਲਾਂ ਹੀ ਨੇ, ਤੇਲ ਵਾਕਈ ਕੋਈ ਕੰਮ ਕਰਦਾ ਹੈ, ਨਹੀਂ ਕਰਦਾ, ਇਹਦਾ ਸਭ ਤੋਂ ਇਨਸਟੈਂਟ ਰਿਜ਼ਲਟ ਤੇ ਫਾਸਟ ਰਿਜ਼ਲਟ ਅਸੀਂ ਜਿਹੜਾ ਦੇਖਿਆ ਹੈਗਾ ਉਹ ਬੀਪੀ ਦੇ ਪੇਸ਼ੈਂਟ ਤੇ ਦੇਖਿਆ ਗਿਆ ਜੀ, ਜਿਹਦਾ ਇੱਕਦਮ ਫਲਕਚੁਏਟ ਹੁੰਦਾ ਬੀਪੀ।
ਜੀ। ਹੂੰ ਹੂੰ ਹੂੰ
ਉਹਨਾਂ ਨੂੰ ਤੁਸੀਂ ਬੈਕ ਸ਼ੋਲਡਰਸ ਤੇ ਜੀ, ਹੱਥ ਦੀਆਂ ਹਥੇਲੀਆਂ ਤੇ ਪੈਰ ਦੀਆਂ ਤਲੀਆਂ ਤੇ ਜੀ, ਪੰਜ ਪੰਜ ਮਿੰਟ।
ਹੂੰ ਹੂੰ
ਸਿਰਫ ਇਹ ਦੋ ਅੰਗ ਐਸੇ ਹੈ ਵੀ ਜਿੱਥੇ, ਔਰ ਮੈਂ ਦਰਸ਼ਕਾਂ ਨੂੰ ਇਹ ਵੀ ਦੱਸਦਾ ਕਿ ਇਹ ਸਿਰਫ ਟੱਚ ਥੈਰੇਪੀ ਹੈ ਜੀ, ਇਹਨੂੰ ਕਿਸੇ ਵੀ ਅੰਗ ਤੇ ਲਾਣਾ, ਤੁਸੀਂ ਮਾਲਿਸ਼ ਨਹੀਂ ਕਰਨੀ।
ਹੂੰ
ਜਿਸ ਦਿਨ ਇਹਦੀ ਮਾਲਿਸ਼ ਤੁਸੀਂ ਕਰਤੀ, ਇਹਦਾ ਅਸਰ ਖਤਮ ਹੋ ਜਾਂਦਾ ਜੀ।
ਹੂੰ ਹੂੰ ਪਰ ਲਗਾ ਕੇ ਛੱਡ ਦੇਣਾ।
ਹਾਂ, ਮਤਲਬ ਸਿਰਫ ਤੁਸੀਂ ਵੀਹ ਤੋਂ ਪੱਚੀ ਸਕਿੰਟਾਂ ਵਾਸਤੇ ਪੋਲੇ ਹੱਥਾਂ ਨਾਲ ਤੁਸੀਂ ਕਿਸੇ ਵੀ ਪਾਰਟ ਤੇ ਤੁਸੀਂ ਲਗਾ ਰਹੇ ਹੋ, ਪੋਲੇ ਹੱਥਾਂ ਨਾਲ ਲਗਾਉਣਾ।
ਹੂੰ ਹੂੰ ਹੂੰ
ਸਿਰਫ ਦੋ ਅੰਗ ਜਿਹੜੇ ਐਸੇ, ਇੱਕ ਹੱਥ ਦੀਆਂ ਹਥੇਲੀਆਂ ਤੇ ਪੈਰ ਦੀਆਂ ਤਲੀਆਂ, ਇਹ ਦੋ ਐਸੀਆਂ ਚੀਜ਼ਾਂ ਨੇ ਇੱਥੇ ਤੁਸੀਂ ਮਾਲਿਸ਼ ਕਰ ਸਕਦੇ ਹੋ, ਕਿਉਂਕਿ ਇਹ ਜਿਹੜਾ ਥੋੜਾ ਹਾਰਡ ਏਰੀਆ ਹੋਣ ਕਰਕੇ ਇਹਨਾਂ ਇਹਨਾਂ ਦੇ ਕਿਉਂਕਿ ਪੁਆਇੰਟਸ ਹੁੰਦੇ ਆ ਆਪਣੇ ਪੋ ਹਾਂ ਬਿਲਕੁਲ, ਇਹ ਵੇਨਸ ਤੇ ਜਿੰਨੇ ਵੀ ਪੁਆਇੰਟਸ ਹੁੰਦੇ ਨੇ ਉਹ ਆਪਣੇ ਹੱਥਾਂ ਦੀਆਂ ਹਥੇਲੀਆਂ ਤੇ ਪੈਰ ਦੀਆਂ ਤਲੀਆਂ ਤੇ ਹੀ ਹੁੰਦੇ ਨੇ।
ਹੂੰ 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 ਪੋਰ ਜਿਹੜੇ ਨੇ ਸਖਤ ਹੁੰਦੇ। ਹੂੰ
ਸੋ ਮੈਂ ਦੱਸ ਰਿਹਾ ਸੀ ਬੀਪੀ ਦੀ ਵਾਸਤੇ ਪਹਿਲਾਂ ਤੁਸੀਂ ਆਇਲ ਲਗਾਉਣ ਤੋਂ ਪਹਿਲਾਂ ਆਪਣਾ ਬੀਪੀ ਚੈੱਕ ਕਰਾਉਣਾ ਜੀ, ਮਸ਼ੀਨ ਦੇ ਵਿੱਚ ਬੀਪੀ ਚੈੱਕ ਕਰੋ।
ਹੂੰ
ਉਸ ਤੋਂ ਬਾਅਦ ਬੈਕ ਦੇ ਆਪਣਾ ਸ਼ੋਲਡਰਸ ਤੇ, ਰੀੜ੍ਹ ਦੀ ਹੱਡੀ ਤੇ, ਹੱਥ ਦੀਆਂ ਹਥੇਲੀਆਂ ਤੇ ਪੈਰ ਦੀਆਂ ਤਲੀਆਂ ਤੇ ਜੀ, ਆਹ ਚਾਰ ਅੰਗ ਜਿਹੜੇ ਮੈਂ ਤੁਹਾਨੂੰ ਦੱਸੇ ਆ ਜੀ, ਇਹਨਾਂ ਤੇ ਤੁਸੀਂ ਤੇਲ ਅਪਲਾਈ ਕਰਨਾ। ਤੁਹਾਨੂੰ ਪੰਜ ਤੋਂ ਸੱਤ ਮਿੰਟ ਜਿਹੜਾ ਲੱਗਣਗੇ ਜੀ ਤੇਲ ਲਗਾਉਂਦੇ ਲਗਾਉਂਦੇ, ਤੇ ਤੁਸੀਂ ਪੰਜ ਤੋਂ ਸੱਤ ਮਿੰਟਾਂ ਦੇ ਵਿੱਚ ਦੁਬਾਰਾ ਆਪਣਾ ਬੀਪੀ ਚੈੱਕ ਕਰੋਗੇ ਤਾਂ ਉਹ ਬੀਪੀ ਵਿਦਆਊਟ ਮੈਡੀਸਨ, ਬਿਨਾਂ ਕਿਸੇ ਦਵਾਈ ਤੋਂ ਨਾਰਮਲ ਤੇ ਆ ਜਾਂਦਾ ਜੀ।
ਹੂੰ
ਇਹ ਇਹਦਾ ਰਿਜ਼ਲਟ ਹੈ। ਤੁਸੀਂ ਕੋਈ ਵੀ ਬੰਦਾ ਜਿਹੜਾ ਤੁਸੀਂ ਟਰਾਈ ਕਰਨਾ ਚਾਹੁੰਦਾ, ਸਾਡੇ ਕੋਲ ਜਦੋਂ ਮਰਜ਼ੀ ਤੁਸੀਂ ਆਇਲ ਮੰਗਾਓ, ਸੈਂਪਲ ਮੰਗਾਓ, ਜਿਵੇਂ ਮਰਜ਼ੀ ਸਾਡੇ ਕੋਲ ਆ ਕੇ ਇੱਥੇ ਚੈੱਕ ਕਰਨਾ, ਇੱਥੇ ਆ ਕੇ ਚੈੱਕ ਕਰਕੇ ਜਾਓ, ਇਨਸਟੈਂਟ ਰਿਜ਼ਲਟ ਤੁਹਾਨੂੰ ਇਹ ਤੇਲ ਦੇਊਗਾ। ਮੈਨੂੰ ਨਹੀਂ ਲੱਗਦਾ ਇਸ ਤੋਂ ਉੱਪਰ ਸਾਨੂੰ ਕੁਝ ਕਹਿਣ ਦੀ ਜ਼ਰੂਰਤ ਹੈ ਜੀ।
ਬੜੀ ਚੌਂਕਾਉਣ ਵਾਲੀ ਗੱਲ ਕੀਤੀ ਹੈ ਜੋਗੇਸ਼ ਜੀ ਨੇ। ਜਿੱਥੇ ਆਪਾਂ ਦਵਾਈਆਂ ਖਾਂਦੇ ਹਾਂ, ਉਹਦੇ ਦੁਸ਼ਪ੍ਰਭਾਵ ਆਪਾਂ ਨੂੰ ਦੇਖਣ ਨੂੰ ਮਿਲਦੇ ਆ। ਕਈ ਵਾਰੀ ਕਿਸੇ ਦੀ ਕਿਡਨੀ ਤੇ ਇਫੈਕਟ ਹੋ ਜਾਂਦਾ, ਕਿਤੇ ਆਪਣਾ ਹੋਰ ਅੰਗਾਂ ਤੇ ਇਫੈਕਟ, ਖਾਸ ਕਰ ਜਿਹੜੇ ਬੀਪੀ ਦੇ ਮਰੀਜ਼ ਨੇ।
ਬਿਲਕੁਲ
ਬੀਪੀ ਤੋਂ ਬਾਅਦ ਸ਼ੂਗਰ, ਸ਼ੂਗਰ ਤੋਂ ਬਾਅਦ ਜਿਹੜੇ ਅੰਦਰਲੇ ਔਰਗਨ ਨੇ ਉਹ ਦਿੱਕਤ 'ਚ ਆ ਜਾਂਦੇ ਨੇ।
ਬਿਲਕੁਲ
ਜੇਕਰ ਇਹ ਤੇਲ ਲਗਾਉਣ ਨਾਲ ਆਪਾਂ ਠੀਕ ਹੋ ਸਕਦੇ ਹਾਂ ਤਾਂ ਫਿਰ ਮੇਰੇ ਖਿਆਲ ਦੇ ਨਾਲ ਕੋਈ ਮਾੜਾ ਸੌਦਾ ਨਹੀਂ ਹੈਗਾ।
ਬਿਲਕੁਲ ਜੀ, ਬਿਲਕੁਲ।
ਜੀ।
ਅਸੀਂ ਇਸੇ ਕਰਕੇ ਸਾਡੀ ਜਿਹੜੀ ਟੀਮ ਹੈ ਨਾ ਜੀ, ਅਸੀਂ ਲੋਕਾਂ ਦੇ ਘਰਾਂ ਤੇ ਜਾ ਜਾ ਕੇ ਅਸੀਂ ਇਹ ਚੀਜ਼ ਇਹਨੂੰ ਐਕਸਪੈਰੀਮੈਂਟ ਕਰ ਰਹੇ ਹਾਂ, ਲੋਕਾਂ ਨੂੰ ਦਿਖਾ ਰਹੇ ਹਾਂ, ਔਰ ਜਿਹੜਾ ਇੱਕ ਵਾਰੀ ਸਾਡੇ ਕੋਲ ਆ ਜਾਂਦਾ ਹੈ ਜੀ, ਉਹ ਪ੍ਰਮਾਤਮਾ ਦੀ ਇੰਨੀ ਦਇਆ ਹੈ ਕਿ ਉਹ ਦਸ ਬੰਦੇ ਹੋਰ ਜ਼ਰੂਰ ਲੈ ਕੇ ਆਉਂਦਾ ਸਾਡੇ ਕੋਲ ਜੀ।
ਹੂੰ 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 ਜੀ।
ਅ, ਜਿਵੇਂ ਤੁਸੀਂ ਕਹਿੰਦੇ ਹੋ ਤੇਲ ਲਗਾ ਕੇ ਬੀਪੀ ਠੀਕ ਹੋ ਜਾਂਦਾ, ਬੀਪੀ ਤੋਂ ਅੱਗੇ ਸਾਰੀਆਂ ਪ੍ਰੋਬਲਮਸ ਸ਼ੁਰੂ ਹੁੰਦੀਆਂ ਜ਼ਿਆਦਾਤਰ, ਤੇ ਇਹ ਫਿਰ ਕਿ- ਇਹਦਾ ਪਰਮਾਨੈਂਟ ਇਲਾਜ ਕ- ਕਿੰਨਾ ਕੁ ਹੈ?
ਜੀ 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 ਜੀ
ਕਿ ਜਦੋਂ ਤੱਕ ਲਗਾਉਂਦੇ ਰਹੋ ਉਦੋਂ ਤੱਕ ਠੀਕ ਹੈ ਜਾਂ ਫਿਰ ਇੱਕ ਕੋਰਸ ਕਰਕੇ?
ਨਹੀਂ ਜੀ ਨਹੀਂ, ਮੈਂ ਤੁਹਾਨੂੰ ਦੱਸਦਾ ਐਕਚੁਅਲ 'ਚ ਕੀ ਹੁੰਦਾ ਹੈ ਕਿ ਜਦੋਂ ਤੱਕ ਲਗਾਉਂਦੇ ਰਹੋਗੇ ਉਦੋਂ ਤੱਕ ਨਹੀਂ। ਬੀਪੀ ਤੇ ਸ਼ੂਗਰ ਇੱਕ ਐਸੀ ਸਮੱਸਿਆ ਹੈ ਜੀ ਜਿਹੜੀ ਆਂਦੀ ਵੀ ਹੌਲੀ ਹੌਲੀ ਹੈ ਔਰ ਜਾਂਦੀ ਵੀ ਹੌਲੀ ਹੌਲੀ ਹੈ।
ਹੂੰ ਹੂੰ
ਇਹਨਾਂ ਦਾ ਐ ਨਹੀਂ ਹੈਗਾ ਵੀ ਤੁਸੀਂ ਅੱਜ ਲਗਾਉਣਾ ਸ਼ੁਰੂ ਕੀਤਾ ਤੇ ਕੱਲ ਆਪਾਂ ਕਹੀਏ ਵੀ ਖਤਮ ਹੋ ਜਾਣ, ਇਸ ਤਰ੍ਹਾਂ ਦਾ ਕੋਈ ਨਹੀਂ ਹੁੰਦਾ।
ਹੂੰ
ਤੁਸੀਂ ਰੋਜ਼ਾਨਾ ਅਗਰ ਕੋਰਸ ਕਰਦੇ ਹੋ, ਸਾਡਾ ਕੋਰਸ ਕਰਦੇ ਹੋ ਪ੍ਰੋਪਰ, ਕਿਉਂਕਿ ਦੇਖੋ ਜਿਸ ਜਦੋਂ ਸਾਡੇ ਕੋਲ ਮੰਨ ਲਓ ਹੁਣ ਕੋਈ ਪੇਸ਼ੈਂਟ ਆਂਦਾ ਜੀ, ਉਹਨੂੰ ਅਸੀਂ ਪ੍ਰੋਪਰ ਸਾਡੀ ਇੱਕ ਟੀਮ ਉਹਦਾ ਪ੍ਰੋਫਾਈਲ ਬਣਾਉਂਦੀ ਹੈ ਵੀ ਕਿੰਨੇ ਪੁਰਾਣੀ ਇਹਦੀ ਬਿਮਾਰੀ ਹੈ, ਕਿੰਨੇ ਟਾਈਮ ਤੋਂ ਇਹ ਪ੍ਰੋਬਲਮ ਫੇਸ ਕਰ ਰਿਹਾ, ਕਿਹੜੀਆਂ-ਕਿਹੜੀਆਂ ਦਵਾਈਆਂ ਲੈ ਰਿਹਾ, ਕੀ ਕੀ ਉਹਨੇ ਥੈਰੇਪੀਆਂ ਲਿੱਤੀਆਂ, ਕਿਹੜੇ-ਕਿਹੜੇ ਡਾਕਟਰਾਂ ਕੋਲ ਕੰਸਲਟ ਕੀਤਾ, ਦਵਾਈਆਂ ਕਿਹੜੀਆਂ ਲੈ ਰਿਹਾ।
ਹੂੰ ਹੂੰ ਹੂੰ
ਉਸ ਅਕੋਰਡਿੰਗਲੀ ਅਸੀਂ ਇੱਕ ਕੋਰਸ ਨਿਰਧਾਰਿਤ ਕਰਦੇ ਹਾਂ ਉਹਦਾ ਜੀ।
ਜੀ।
ਦੱਸੇ ਹੋਏ ਕੋਰਸ ਮੁਤਾਬਿਕ ਅਗਰ ਕਰਦਾ ਹੈ, ਮੈਨੂੰ ਨਹੀਂ ਲੱਗਦਾ ਉਸ ਤੋਂ ਬਾਅਦ ਉਹਦੀ ਪ੍ਰੋਬਲਮ ਹੋਰ ਸਰਵਾਈਵ ਕਰਦੀ ਹੈ ਜੀ।
ਬਿਲਕੁਲ, ਇਹ ਜਿਹੜੀ ਦਿੱਕਤਾਂ ਜਿਹੜੀਆਂ ਹੈਗੀਆਂ ਨੇ ਦੇਖਣ ਨੂੰ ਛੋਟੀਆਂ ਲੱਗਦੀਆਂ, ਲੇਕਿਨ ਇਹਨਾਂ ਨੂੰ ਡਿਸਕਸ ਕਰਨਾ ਪੈਂਦਾ। ਜਦ ਡਿਸਕਸ ਕਰੋਗੇ ਇੱਥੇ ਆ ਕੇ ਤਾਂ ਹੀ ਫਿਰ ਤੁਹਾਡਾ ਜਿਹੜਾ ਹੱਲ ਹੈ ਮੁਕੰਮਲ ਮਿਲੇਗਾ। ਪਰ ਇਸ ਨੂੰ ਇੱਕ ਵਾਰ ਇਸਤੇਮਾਲ ਜ਼ਰੂਰ ਕਰੋ, ਕਿਉਂਕਿ ਕਈ ਵਾਰੀ ਆਪਾਂ ਵੇਖ ਕੇ ਵੀਡੀਓ ਛੱਡ ਦਿੰਦੇ ਹਾਂ, ਠੀਕ ਹੈ, ਅ, ਪਰ ਜਦੋਂ ਸਾਡੀ ਦਿੱਕਤਾਂ ਵੱਧ ਜਾਂਦੀਆਂ ਫਿਰ ਕਹਿੰਦੇ ਯਾਰ ਜੇਕਰ ਅਸੀਂ ਉਹ ਚੀਜ਼ ਵਰਤ ਲਈ ਹੁੰਦੀ ਤਾਂ, ਉਹ ਤਾਂ ਨਹੀਂ ਰਹਿਣ ਦੇਣਾ ਹੈਗਾ, ਇੱਕ ਵਾਰੀ ਵਰਤਾਂਗੇ ਫਿਰ ਕਲੀਅਰ ਹੋ ਜਾਏਗਾ।
ਹੂੰ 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 ਦੇਖੋ, ਮੈਂ ਅੱਜ ਤੁਹਾਨੂੰ ਇਹ ਵੀ ਦੱਸਦਾ ਵੀ ਆਪਾਂ ਡਾਕਟਰਾਂ ਕੋਲੇ ਜਾਂਦੇ ਆ, ਲੱਖਾਂ ਰੁਪਈਆ ਆਪਾਂ ਐਲੋਪੈਥੀ ਤੇ ਯੂਜ਼ ਵੇਸਟ ਕਰ ਰਹੇ ਆ।
ਹੂੰ ਜੀ ਹੂੰ
ਮੈਂ ਤਾਂ ਇਹੀ ਗੱਲ ਹੀ ਕਹੂੰਗਾ, ਤੁਸੀਂ ਆਯੁਰਵੇਦ ਨਾਲ ਜੁੜੋ।
ਹੂੰ
ਤੁਸੀਂ ਲੱਖਾਂ ਰੁਪਈਆ ਲਾ ਕੇ ਵੀ ਇਹ ਨਹੀਂ ਹੈਗਾ ਵੀ ਪ੍ਰੋਬਲਮਾਂ ਤੋਂ ਤੁਸੀਂ ਤੁਸੀਂ ਛੁਟਕਾਰਾ ਪਾ ਲਿਆ, ਤੁਸੀਂ ਇੱਕ ਤੋਂ ਪਾ ਲਿਆ, ਦਸ ਤੁਹਾਨੂੰ ਹੋਰ ਹੋ ਗਈਆਂ।
ਨਹੀਂ, ਬਿਲਕੁਲ ਜੀ, ਬਿਲਕੁਲ।
ਸੋ ਆਯੁਰਵੇਦ ਨਾਲ ਜੁੜੋ ਜੀ। ਆਯੁਰਵੇਦ ਨਾਲ ਜੁੜੋਗੇ, ਜਿਹੜੀ ਸਮੱਸਿਆ ਨੂੰ ਤੁਸੀਂ ਫੋਰ ਐਗਜ਼ਾਮਪਲ ਬੀਪੀ ਤੁਸੀਂ ਇੱਕ ਟਾਰਗੇਟ ਕੀਤਾ ਵੀ ਬੀਪੀ ਨੂੰ ਅਸੀਂ ਖਤਮ ਕਰਨਾ, ਖਤਮ ਹੋ ਸਕਦੀ ਹੈ ਪ੍ਰੋਬਲਮ ਜੇ ਤੁਸੀਂ ਠਾਣ ਲਓ।
ਹੂੰ ਜੀ ਹੂੰ
ਤੁਸੀਂ ਇੱਕ ਦੱਸੇ ਕੋਰਸ ਨਿਰਧਾਰਿਤ ਚੱਲੋ, ਸਾਡੇ ਦੱਸੇ ਮੁਤਾਬਿਕ, ਜਿਸ ਤਰ੍ਹਾਂ ਅਸੀਂ ਸਾਡੀ ਟੀਮ ਦੱਸਦੀ ਹੈ, ਅਸੀਂ ਦੱਸਦੇ ਹਾਂ ਵੀ ਇਸ ਤਰ੍ਹਾਂ ਇਸ ਤਰ੍ਹਾਂ ਇਸਤੇਮਾਲ ਕਰੋ ਤੁਸੀਂ ਤੇਲ ਨੂੰ, ਤੁਸੀਂ ਦੱਸੇ ਮੁਤਾਬਿਕ ਚੱਲੋਗੇ, ਤੁਹਾਡੀ ਜੜ ਤੋਂ ਵੀ ਪ੍ਰੋਬਲਮ ਖਤਮ ਹੋਊਗੀ।
ਹੂੰ
ਔਰ ਇਹਦੇ ਨਾਲ ਇਹ ਹੈ ਕਿ ਤੁਹਾਨੂੰ ਸਾਈਡ ਇਫੈਕਟ ਨਹੀਂ ਹੋਣੇ ਕਿਸੇ ਤਰ੍ਹਾਂ ਦੇ ਵੀ, ਕੋਈ ਦਸ ਬਿਮਾਰੀਆਂ ਤੁਸੀਂ ਹੋਰ ਨਹੀਂ ਲਗਾਓਗੇ, ਤੁਸੀਂ ਇੱਕੋ ਹੀ ਪ੍ਰੋਬਲਮ ਤੇ ਫੋਕਸ ਕੀਤਾ ਔਰ ਜੜੋਂ ਖਤਮ ਹੋਊਗੀ ਪ੍ਰੋਬਲਮ।
ਹੂੰ ਬਿਲਕੁਲ, ਜੇਕਰ ਜੜੋਂ ਖਤਮ ਕਰਨਾ ਚਾਹੁੰਦੇ ਹੋ ਤਾਂ ਫਿਰ ਤੁਸੀਂ ਇੱਕ ਵਾਰੀ Ferelief Oil ਨੂੰ ਇਸਤੇਮਾਲ ਕਰੋ। ਆ ਜੀ।
ਔਰ ਮੈਂ ਇੱਕ ਕਿਰਨ ਜੀ ਹੋਰ ਤੁਹਾਨੂੰ ਦੱਸਣਾ ਚਾਹਾਂ, ਇਹ ਜਿਹੜਾ ਤੇਲ ਹੈ ਨਾ ਜੀ, ਤੁਸੀਂ ਲਗਾਣਾ ਤਾਂ ਲਗਾਉਣ ਦੇ ਤਾਂ ਬਹੁਤ ਹੀ ਫਾਇਦੇ ਮੈਂ ਤੁਹਾਨੂੰ ਦੱਸਤੇ।
ਹੂੰ
ਇਹਦੀ ਜਿਹੜੀ ਖੁਸ਼ਬੂ ਹੈ, ਲੋਕ ਤਾਂ ਉਹਨੂੰ ਸਮੈਲ ਹੀ ਦੱਸਦੇ ਆ ਜੀ, ਹੁਣ ਸਾਡੇ ਵੱਲੋਂ ਤਾਂ ਇਹ ਖੁਸ਼ਬੂ ਹੈ, ਉਹ ਲੋਕ ਕਹਿੰਦੇ ਵੀ ਇਹ ਸਮੈਲ ਚੜ੍ਹਦੀ ਹੈ ਜੀ ਸਾਨੂੰ।
ਹੂੰ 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 ਤੇਜ਼ ਹੈ।
ਜਿਹੜੀ ਇਹਦੀ ਸਮੈਲ ਦੇ ਹੁਣ ਮੈਂ ਤੁਹਾਨੂੰ ਫਾਇਦੇ ਦੱਸਦਾ।
ਹੂੰ
ਜਿਹੜਾ ਇਹ ਬੋਤਲ ਖੋਲ ਕੇ ਜਿਹੜਾ ਰੂਟੀਨ ਦੇ ਵਿੱਚ ਇਹਦੀ ਸਮੈਲ ਨੂੰ ਇਨਹੇਲ ਕਰਦਾ ਲੈਂਦਾ ਆ, ਉਹਦੀ ਜਿਹੜੀ ਫੇਫੜਿਆਂ ਦੀ ਜਿਹੜੀ ਸੋਜਸ਼ ਹੈ, ਸਵੈਲਿੰਗ ਹੈ, ਉਹ ਬਿਲਕੁਲ ਖਤਮ ਹੁੰਦੀ ਹੈ ਸਿਰਫ ਸਮੈਲ ਨਾਲ।
ਇਹਨੂੰ ਸੁੰਘ ਲੂਗਾ। ਹੂੰ ਹੂੰ ਹੂੰ
ਜਿੰਨਾ ਰੈਸਪੀਰੇਟਰੀ ਏਰੀਆ ਹੈ, ਜਿਹੜਾ ਸਾਹ ਵਾਲਾ ਰਸਤਾ ਹੈ, ਜਿਨ੍ਹਾਂ ਦੀ ਛਾਤੀ ਬਲੌਕ ਰਹਿੰਦੀ ਹੈ, ਬਲਗਮ ਰਹਿੰਦੀ ਹੈ, ਰੇਸ਼ਾ ਰਹਿੰਦਾ ਹੈ, ਉਹਨਾਂ ਨੂੰ ਸਿਰਫ ਇਹਦੀ ਸਮੈਲ ਲੈਣ ਨਾਲ ਹੀ ਉਹਨਾਂ ਦੀ ਜਿਹੜੀ ਰੈਸਪੀਰੇਟਰੀ ਏਰੀਆ ਕਲੀਨ ਹੋਣਾ ਸ਼ੁਰੂ ਹੋ ਜਾਂਦਾ ਹੈ।
ਹੂੰ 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 ਹੂੰ
ਸੋ ਇਹਦੇ ਮੈਂ ਕਹਿੰਦਾ ਵੀ ਹਰੇਕ ਤਰ੍ਹਾਂ ਤੋਂ ਫਾਇਦੇ ਹੀ ਫਾਇਦੇ ਨੇ।
ਇਹ ਤਾਂ ਬੜੀ ਵਧੀਆ ਗੱਲ ਦੱਸਤੀ, ਕੱਲਾ ਸੁੰਘ ਕੇ ਇਹ ਤੇਲ ਲੱਗਣਾ ਵੀ ਨਹੀਂ, ਸੁੰਘੀ ਜਾਓ ਬਸ, ਹੈ ਨਾ, ਸੈੱਟ ਹੋ ਜਾਏਗਾ ਕੰਮ।
ਬਿਲਕੁਲ। ਹੁਣ ਤੁਸੀਂ ਦੇਖੋ, ਮੇਰਾ ਵੀ ਆ ਹੁਣ ਥੋੜਾ ਮੌਸਮ ਚੇਂਜ ਹੋਣ ਕਰਕੇ ਮੇਰਾ ਵੀ ਥੋੜਾ ਜਿਹਾ ਗਲਾ ਵਗੈਰਾ ਹੈਗਾ, ਪਰ ਤੁਸੀਂ ਯਕੀਨ ਮੰਨੋਗੇ ਮੈਂ ਕਿਸੇ ਵੀ ਐਲੋਪੈਥੀ ਨੂੰ ਜਦ ਤੋਂ ਮੈਂ ਮੈਂ ਖੁਦ ਆ ਫੀਰਲੀਫ ਆਇਲ ਇਸਤੇਮਾਲ ਕਰਦਾ ਜੀ, ਮੈਨੂੰ ਤੁਸੀਂ ਖੁਦ ਦੇਖੋ ਵੀ ਮੈਂ ਆਪਣੇ ਹੇਅਰਸ ਤੋਂ ਇਹਦਾ ਬੈਨੀਫਿਟ ਸਭ ਤੋਂ ਪਹਿਲਾਂ ਜਿਹੜਾ ਮੈਂ ਵਾਲਾਂ ਦਾ ਬੈਨੀਫਿਟ ਲਿੱਤਾ ਸੀਗਾ ਇਹ ਤੇਲ ਤੋਂ।
ਹੂੰ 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 ਠੀਕ ਹੈ
ਮੇਰੇ ਜੀ ਚੌਦਾਂ ਸਾਲ ਦੀ ਉਮਰ ਤੋਂ ਤੁਸੀਂ ਲਗਾ ਲਓ ਵੀ ਮੇਰੇ ਬਿਲਕੁਲ ਚਿੱਟੇ ਵਾਲ ਸੀਗੇ।
ਜੀ।
ਮੈਂ ਹਾਰ ਗਿਆ ਸੀਗਾ ਡਾਕਟਰਾਂ ਦੀਆਂ ਦਵਾਈਆਂ ਲੈ ਲੈ ਕੇ।
ਹੂੰ
ਮੈਂ ਸੋਚਿਆ ਸੀ ਵੀ ਬਸ ਹੁਣ ਡਾਈਆਂ ਤੇ ਕਲਰ ਹੀ ਮੇਰੇ ਵਾਸਤੇ ਰਹਿ ਗਏ, ਵੀ ਇਸ ਤੋਂ ਬਾਅਦ ਮੈਨੂੰ ਲੱਗਦਾ ਵੀ ਮੈਨੂੰ ਕੋਈ ਹੋਰ ਸੋਲੂਸ਼ਨ ਨਹੀਂ ਮਿਲ ਸਕਦਾ।
ਹੂੰ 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 ਹੂੰ
ਬਟ ਜਦੋਂ ਦਾ ਮੈਂ ਇਹ ਤੇਲ ਇਸਤੇਮਾਲ ਕਰਨ ਲੱਗਿਆ ਜੀ, ਤੁਹਾਡੇ ਸਾਹਮਣੇ ਆ ਦੇਖੋ ਮੇਰੇ ਵਾਲ ਬਿਲਕੁਲ ਇੱਕ ਇੱਕ ਵਾਲ ਤੁਸੀਂ ਖੁਦ ਦੇਖ ਰਹੇ ਹੋ ਵੀ
ਹੂੰ ਹੂੰ ਕੋਈ ਦਿੱਕਤ ਹੋਏਗੀ ਪਹਿਲਾਂ ਕਦੀ ਜੀ?
ਬਿਲਕੁਲ ਵਾਲਾਂ ਦੀ ਗਰੋਥ ਬਹੁਤ ਵੱਧ ਗਈ ਜੀ।
ਹੂੰ ਹੂੰ
ਮੈਂ ਕਹਿੰਦਾ ਵੀ ਪਹਿਲਾਂ ਆਹ ਜਿਹੜਾ ਮੇਰਾ ਮੱਥਾ ਸੀਗਾ ਬਿਲਕੁਲ ਖਾਲੀ ਹੁੰਦਾ ਸੀ ਜੀ, ਔਰ ਹੁਣ ਤੁਸੀਂ ਇਹ ਲਗਾ ਲਓ ਵੀ ਮੈਂ ਕਈ ਵਾਰੀ ਟ੍ਰਿਮਰ ਯੂਜ਼ ਕਰਦਾ ਵੀ ਅੱਗੇ ਵਾਲ ਜਿਹੜੇ ਆ ਰਹੇ ਆ ਉਹਨਾਂ ਨੂੰ ਕੱਟਣ ਵਾਸਤੇ, ਵੀ ਇੰਨੀ ਗਰੋਥ ਵੱਧ ਗਈ ਜੀ ਮੇਰੀ ਵਾਲਾਂ ਦੀ।
ਹੂੰ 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 ਅਹ ਕਰਨ ਵਾਸਤੇ। ਬਿਲਕੁਲ। ਯੋਗੇਸ਼, ਲਾਈਵ ਦੀ ਸਮਾਪਤੀ ਕਰੀਏ ਉਸ ਤੋਂ ਪਹਿਲਾਂ ਇੱਕ ਜਿਹੜਾ ਬਹੁਤ ਵੱਡਾ ਮੁੱਦਾ ਬਣਿਆ ਹੋਇਆ ਲੋਕਾਂ ਦੇ ਘਰਾਂ ਦੇ ਵਿੱਚ, ਉਹਦੇ ਬਾਰੇ ਵੀ ਜ਼ਰੂਰ ਗੱਲ ਕਰਾਂਗਾ।
ਜੀ ਜੀ ਜੀ
ਅਕਸਰ ਜਦੋਂ ਵਿਆਹ ਸ਼ਾਦੀਆਂ ਹੋ ਜਾਂਦੀਆਂ ਨੇ ਲੜਕਾ ਲੜਕੀ ਦੀਆਂ, ਤੇ ਉਹਨਾਂ ਘਰਾਂ 'ਚ ਕਲੇਸ਼ ਜ਼ਰੂਰ ਦੇਖਣ ਨੂੰ ਮਿਲਦਾ, ਕਿਉਂਕਿ ਘਰਾੜਾ ਹੀ ਮਾਰਦਾ ਹੁੰਦਾ ਘਰ ਵਾਲਾ, ਘਰਾੜੇ ਕਰਕੇ ਕਈ ਘਰ ਟੁੱਟਦੇ ਆ।
ਜੀ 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 ਬਿਲਕੁਲ ਬਿਲਕੁਲ ਬਿਲਕੁਲ। ਘਰਾੜਾ, ਬਿਲਕੁਲ ਬਿਲਕੁਲ। ਉਹ ਉਹ ਬਹੁਤ ਵੱਡੀ ਸਮੱਸਿਆ ਹੈ ਜੀ, ਉਹ ਬਹੁਤ ਵੱਡੀ ਸਮੱਸਿਆ।
ਉਹਦੇ ਵਾਸਤੇ ਵੀ ਕੁਝ ਕਰਦਾ ਹੈ
ਮੈਂ ਤੁਹਾਨੂੰ ਦੱਸਦਾ ਜੀ, ਉਹ ਬੜੇ ਵਧੀਆ ਤੁਸੀਂ ਸਵਾਲ ਪੁੱਛਿਆ। ਇਹਦੀ ਜਿਹੜੀ ਡ੍ਰੌਪਸ ਹੈਗੀ ਆ ਜੀ, ਦੋ ਦੋ ਤੁਸੀਂ ਪਹਿਲਾਂ ਤਾਂ ਧੁੰਨੀ ਦੇ ਵਿੱਚ ਪਾਉਣੀਆਂ ਨੇ ਰਾਤ ਨੂੰ ਸੌਣ ਤੋਂ ਪਹਿਲਾਂ, ਤੇ ਦੋ ਦੋ ਤੁਸੀਂ ਦੋਨੋਂ ਨੱਕ ਦੇ ਪੋਰਸ ਦੇ ਵਿੱਚ ਤੁਸੀਂ ਦੋ ਦੋ ਡ੍ਰੌਪਸ ਪਾਉਣੀਆਂ ਨੇ।
ਜੀ? ਹੂੰ ਜੀ।
ਰਾਤ ਨੂੰ ਤੁਸੀਂ ਪਾ ਕੇ ਸੋਣਾ ਆ, ਤੇ ਪਹਿਲੇ ਦਿਨ ਤੋਂ ਹੀ ਤੁਹਾਡਾ ਜਿਹੜਾ ਘਰਾੜੇ ਆਉਣੇ ਬੰਦ ਹੋ ਜਾਣਗੇ ਜੀ।
ਹੂੰ ਹੂੰ
ਔਰ ਦੂਸਰੀ ਗੱਲ ਹੈ, ਤੁਹਾਨੂੰ ਨੀਂਦ ਬੜੀ ਸਕੂਨ ਦੀ ਆਊਗੀ।
ਜੀ। ਜਿਹੜੀਆਂ ਭੈਣਾਂ ਦੇ ਘਰ ਵਾਲੇ ਘਰਾੜਾ ਮਾਰਦੇ ਨੇ, ਉਹ ਤਾਂ ਇਹ ਲੈ ਲਓ ਜ਼ਰੂਰ, ਘਰਾੜੇ ਉਹਨਾਂ ਦੇ ਬੰਦ ਹੋ ਜਾਣਗੇ, ਕਿਉਂਕਿ ਉਹ ਵਿਚਾਰੀਆਂ ਉਹ ਵੀ ਕੀ ਕਰਨ, ਮਹਿਲਾਵਾਂ ਪੂਰਾ ਦਿਨ ਘਰ 'ਚ ਕੰਮ ਕਰਦੀਆਂ ਨੇ, ਫਿਰ ਰਾਤ ਨੂੰ ਥੱਕੀਆਂ ਟੁੱਟੀਆਂ ਹੁੰਦੀਆਂ ਨੇ, ਫਿਰ ਉਸ ਵੇਲੇ ਜਦੋਂ ਪਤੀ ਦੇਵਤਾ ਸੋ ਜਾਂਦੇ, ਘਰਾੜੇ ਕਹਿੰਦੇ ਘੋੜੇ ਵੇਚ ਕੇ ਸੋ ਗਏ, ਉਹ ਤਾਂ ਸੋ ਜਾਂਦਾ, ਲੇਕਿਨ ਉਹਨਾਂ ਦੇ ਘਰਾੜੇ ਕਰਕੇ ਉਹਨਾਂ ਦੀ ਨੀਂਦ ਖਰਾਬ ਹੁੰਦੀ ਹੈ ਜੀ।
<laughs> ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਜੀ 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 ਹਾਂ, ਬਿਲਕੁਲ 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 ਸਹੀ ਗੱਲ ਹੈ ਜੀ, ਬਿਲਕੁਲ ਸਹੀ ਗੱਲ ਹੈ।
ਤਾਂ ਹੁਣ ਉਹਦਾ ਜਿਹੜਾ ਇਲਾਜ ਹੈਗਾ
ਹਾਂਜੀ ਹਾਂ, ਇੱਕ ਮੈਂ ਇਹਦੇ ਨਾਲ ਤੁਹਾਨੂੰ ਦਰਸ਼ਕਾਂ ਨੂੰ ਹੋਰ ਦੱਸਦਾ ਵੀ ਇੱਕ ਅੱਜ ਕੱਲ ਘਰ ਇੱਕ ਗੱਲ ਹੋਰ ਵੀ ਖਰਾਬ ਹੋ ਰਹੇ ਨੇ, ਜਿਹੜੀ ਹੈਗੀ ਹੈ ਜੀ ਇੱਕ ਮਰਦਾਨਾ ਕਮਜ਼ੋਰੀ ਦੀ ਜਿਹੜੀ ਪ੍ਰੋਬਲਮ ਹੈ, ਉਹ ਅੱਜ ਕੱਲ ਸਾਡੇ ਪੇਸ਼ੈਂਟਸ ਦੇ ਵਿੱਚ ਸਾਨੂੰ ਹੁਣ ਜਿਸ ਤਰ੍ਹਾਂ ਰੂਟੀਨ ਦੇ ਵਿੱਚ ਅਸੀਂ ਦੇਖਦੇ ਹਾਂ, ਅਸੀਂ ਕੈਂਪ ਵੀ ਲਗਾਉਂਦੇ ਹਾਂ, ਸਾਨੂੰ ਜ਼ਿਆਦਾਤਰ ਜਿਹੜੇ ਪੇਸ਼ੈਂਟ ਹੈਗੇ ਆ ਜੀ ਉਹ ਮਰਦਾਨਾ ਕਮਜ਼ੋਰੀ ਵਾਲੇ, ਕਿ ਸਾਡੇ 'ਚ ਜੀ ਬਿਲਕੁਲ ਤਾਕਤ ਨਹੀਂ ਹੈਗੀ, ਅਸੀਂ ਬਿਲਕੁਲ ਮਤਲਬ ਬਿਲਕੁਲ ਹੀ।
ਜੀ। ਹੂੰ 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 ਜੀ। ਹੂੰ ਕਾਫੀ ਲੋਕ ਤਾਂ ਵਿਚਾਰੇ ਦੱਸਣ ਲੱਗੇ ਵੀ ਸ਼ਰਮਾਉਂਦੇ ਨੇ, ਹਨਾ, ਦਿੱਕਤ ਆ ਜਾਂਦੀ ਹੈ।
ਹਾਂਜੀ ਹਾਂ, ਬਿਲਕੁਲ, ਕਈ ਬਿਲਕੁਲ ਤੁਹਾਡੀ ਗੱਲ ਸਹੀ ਹੈ ਜੀ ਵੀ ਦੱਸਣ ਲੱਗੇ ਵੀ ਸ਼ਰਮਾਉਂਦੇ ਨੇ, ਬਟ ਉਹਦੇ ਵਾਸਤੇ ਵੀ ਅਸੀਂ ਇੱਕ ਹੁਣ ਪ੍ਰੋਡਕਟ ਅਸੀਂ ਨਵਾਂ ਲਾਂਚ ਕੀਤਾ ਮਾਰਕੀਟ ਦੇ ਵਿੱਚ, ਜਿਹਦਾ ਨਾਮ ਹੈ ਫੀ ਰਿਲੀਫ।
ਹੂੰ ਜੀ।
ਨਾਮ ਇਹਦਾ ਹੀ ਹੈ ਫੀ ਰਿਲੀਫ, ਪਰ ਕੰਪਨੀ ਇਹੀ ਹੈ ਜੀ, ਸਾਰਾ ਕੁਝ ਇਹੀ ਹੈ।
ਕੰਪਨੀ ਇਹੀ ਹੈ
ਇਹਦਾ ਹੀ ਇੱਕ ਕੰਬੀਨੇਸ਼ਨ ਪ੍ਰੋਡਕਟ ਬਣਾਤਾ ਅਸੀਂ, ਉਹ ਹੈਗੇ ਆ ਜੀ ਕੈਪਸੂਲ ਹੈਗੇ ਆ ਜੀ।
ਜੀ।
ਉਹਦੇ ਵਿੱਚ ਅਸੀਂ ਸੋਨਾ ਭਸਮ, ਕਈ ਚੀਜ਼ਾਂ ਹੋਰ ਪਾ ਕੇ ਉਹਨੂੰ ਤਿਆਰ ਕੀਤਾ ਹੈਗਾ।
ਹੂੰ
ਉਹ ਸਪੈਸ਼ਲੀ ਕਮਜ਼ੋਰੀ ਵਾਸਤੇ ਹੈ ਜੀ, ਜਿਨ੍ਹਾਂ ਨੂੰ ਕਮਜ਼ੋਰੀ ਹੈ।
ਜੀ। ਸੋ ਭਾਈ, ਜਿਹੜੇ ਆਪਣੇ ਇਹੋ ਜਿਹੀ ਦਿੱਕਤ ਕਿਸੇ ਅੱਗੇ ਸ਼ੇਅਰ ਨਹੀਂ ਕਰ ਸਕਦੇ ਹੈਗੇ, ਉਹ ਮੰਗਵਾ ਲਓ। ਫ੍ਰੀ ਲੀਫ ਪਾਵਰ ਦੇ ਨਾਮ ਤੋਂ ਮੇਰੇ ਕੋਲ ਹੈਗਾ ਨਾ?
ਹਾਂਜੀ, ਫੀਰਲੀਫ ਪਾਵਰ ਤੇ।
ਜੀ।
ਔਰ ਤੁਸੀਂ ਸਾਡਾ ਕੋਈ ਵੀ ਪ੍ਰੋਡਕਟ ਇਸਤੇਮਾਲ ਕਰੋਗੇ ਜੀ, ਤੁਸੀਂ ਬੇਫਿਕਰ ਹੋ ਜਾਓ। ਤੁਸੀਂ ਇਹ ਨਹੀਂ ਸੋਚਣਾ ਕਿ ਪੈਸੇ ਲਾ ਰਹੇ ਹਾਂ, ਬਾਅਦ ਚ ਰਿਜ਼ਲਟ ਆਊਗਾ ਨਹੀਂ ਆਊਗਾ, ਆਰਾਮ ਆਊਗਾ ਨਹੀਂ ਆਊਗਾ।
ਹੂੰ
ਤੁਸੀਂ ਬੇਫਿਕਰ ਹੋ ਕੇ ਆਪਣਾ ਇਸਤੇਮਾਲ ਕਰੋ। ਨਹੀਂ ਆਰਾਮ ਆਊਗਾ, ਤੁਹਾਡੇ ਪੈਸੇ ਤੁਹਾਨੂੰ ਵਾਪਸ ਕੀਤੇ ਜਾਣਗੇ ਜੀ।
ਹੂੰ
ਇਹਦੇ ਚ ਕੋਈ, ਦੇਖੋ, ਅਸੀਂ ਚੈਨਲ ਤੇ ਬੈਠ ਕੇ, ਅੱਜ ਸਾਨੂੰ ਦੁਨੀਆ ਦੇਖ ਰਹੀ ਹੈ ਤੁਹਾਡੇ ਥਰੂ, ਅਸੀਂ ਅੱਜ ਚੈਨਲ ਤੇ ਬੈਠ ਕੇ ਕਹਿ ਰਹੇ ਹਾਂ ਕਿ ਅਸੀਂ ਤੁਹਾਡੇ ਪੈਸੇ ਜਿੰਨੇ ਵੀ ਤੁਸੀਂ ਦਿੱਤੇ ਹੋਣਗੇ, ਅਸੀਂ ਵਾਪਸ ਕੀਤੇ ਜਾਣਗੇ ਜੀ।
ਹੂੰ ਹੂੰ
ਔਰ ਦੂਸਰੀ ਗੱਲ ਇਹ ਹੈ ਕਿ ਵੈਸੇ ਤਾਂ ਸਾਨੂੰ ਸੌ ਪਰਸੈਂਟ ਉਮੀਦ ਹੈ ਕਿ ਇਸ ਤਰ੍ਹਾਂ ਦੀ ਨੌਬਤ ਆਊਗੀ ਉਹ ਨਹੀਂ, ਕਿਉਂਕਿ ਅਸੀਂ ਇੰਨੀ ਮਿਹਨਤ ਨਾਲ ਅਗਰ ਤਿਆਰ ਕਰਦੇ ਹਾਂ ਜੀ ਚੀਜ਼, ਤੇ ਆਬਵੀਅਸਲੀ ਰਿਜ਼ਲਟ ਤੁਹਾਨੂੰ ਭਾਵੇਂ ਇੱਕ ਪਰਸੈਂਟ ਆਵੇ, ਭਾਵੇਂ ਦਸ ਪਰਸੈਂਟ ਆਵੇ, ਰਿਜ਼ਲਟ ਜ਼ਰੂਰ ਪੋਜ਼ਿਟਿਵ ਆਊਗਾ ਤੁਹਾਨੂੰ।
ਬਿਲਕੁਲ। ਹੂੰ ਬਿਲਕੁਲ, ਇਹਦੀ ਇੱਕ ਮਿਸਾਲ ਮੈਂ ਵੀ ਦੇ ਸਕਦਾ ਹੈਗਾ, ਕਿਉਂਕਿ ਪਿਛਲੇ ਚੌਦਾਂ ਪੰਦਰਾਂ ਸਾਲਾਂ ਤੋਂ ਇਹ ਜਿਹੜਾ ਆਇਲ ਹੈਗਾ ਸੇਲ ਹੋ ਰਿਹਾ। ਵਿਦੇਸ਼ਾਂ 'ਚ ਬਹੁਤ ਲੋਕ ਇਹਨੂੰ ਮੰਗਾਉਂਦੇ ਨੇ ਤੇ ਲਗਾਤਾਰ ਸਾਡੇ ਚੈਨਲ ਦੇ ਉੱਪਰ ਇਹਦੀ ਐਡਵਰਟਾਈਜ਼ਮੈਂਟ ਚੱਲਦੀ ਹੋਈ ਤੁਸੀਂ ਵੇਖੀ ਹੋਣੀ ਹੈ।
ਹੂੰ ਹੂੰ
ਇਸ ਕਰਕੇ ਸਾਨੂੰ ਵੀ ਪਤਾ ਵੀ ਜੇ ਕੋਈ ਚਲਾਊ ਜਿਹਾ ਕੰਮ ਹੁੰਦਾ, ਫਿਰ ਵੱਧ ਤੋਂ ਵੱਧ ਦੋ ਸਾਲ, ਚਾਰ ਸਾਲ, ਪੰਜ ਸਾਲ, ਉਸ ਤੋਂ ਬਾਅਦ ਫਿਰ ਗੁੰਮ ਹੋ ਜਾਣਾ ਸੀਗਾ।
ਹੂੰ ਹੂੰ ਤੁਹਾਨੂੰ ਮੈਂ ਇੱਕ ਹੋਰ ਗੱਲ ਦੱਸਦਾ ਜੀ, ਇਹ ਯੂ ਐਸ ਏ ਦੇ ਸਟੋਰਾਂ ਦੇ ਵਿੱਚ ਵੀ ਅਵੇਲੇਬਲ ਹੈ ਜੀ, ਇਹ ਤੇਲ ਸਟੋਰਾਂ ਦੇ ਵਿੱਚ ਵੀ ਅਵੇਲੇਬਲ ਹੈ।
ਯੂ ਐਸ ਏ ਜਿਹੜੇ ਸਟੋਰ ਨੇ ਜੀ,
ਅਸੀਂ ਪ੍ਰੋਪਰ ਹਰ ਇੱਕ ਚੀਜ਼, ਦੇਖੋ, ਉਧਰਲੀ ਸਰਕਾਰ ਤਾਂ ਇੱਧਰਲੀ ਸਰਕਾਰ ਨਾਲੋਂ ਬਹੁਤ ਜ਼ਿਆਦਾ, ਤੁਹਾਨੂੰ ਪਤਾ ਹੀ ਹੈ ਵੀ ਇਸ ਮਾਮਲਿਆਂ ਦੇ ਵਿੱਚ ਸਟ੍ਰਿਕਟ ਹੈ, ਵੀ ਦਵਾਈ ਤੁਸੀਂ ਬਿਨਾਂ ਕਿਸੇ ਡਾਕਟਰ ਦੀ ਪਰਮਿਸ਼ਨ ਤੋਂ ਤੁਸੀਂ ਲੈ ਨਹੀਂ ਸਕਦੇ, ਕਰ ਨਹੀਂ ਸਕਦੇ।
ਐਡਵਾਂਸ ਜੀ। ਹੂੰ ਹੂੰ ਨਹੀਂ ਕੁਛ
ਬਟ ਇਹ ਅੱਜ ਯੂ ਐਸ ਏ ਦੇ ਸਟੋਰਾਂ ਦੇ ਵਿੱਚ ਅਵੇਲੇਬਲ ਹੈ ਤੇਲ ਜੀ, ਤੇ ਕੋਈ ਇਹਦੇ 'ਚ ਖਾਸ ਗੱਲ ਹੋਊਗੀ ਤਾਂ ਹੀ ਜਾ ਰਹੇ ਆ ਉੱਥੇ।
ਹੂੰ ਬਿਲਕੁਲ ਜੀ ਜੀ ਜੀ। ਸੋ ਯੂ ਐਸ ਏ ਦੇ ਗਰੋਸਰੀ ਸਟੋਰ ਵੀ ਇੱਕ ਵਾਰੀ ਚੈੱਕ ਕਰ ਲਿਓ, ਉੱਥੇ ਤੁਹਾਨੂੰ ਇਹ ਮਿਲੇ ਮਿਲ ਜੇਗਾ ਆਇਲ ਤੇ ਤੁਸੀਂ ਉੱਥੋਂ ਵੀ ਲੈ ਸਕਦੇ ਹੋ, ਨਹੀਂ ਤਾਂ ਤੁਸੀਂ ਸਿੱਧਾ ਇੱਥੇ ਫੋਨ ਕਰਕੇ ਆਰਡਰ ਕਰੋ, ਯੂ ਐਸ ਏ ਵੀ ਪਹੁੰਚ ਕਰ ਦਿੱਤੀ ਜਾਏਗੀ। ਸੋ ਇਸ ਆਇਲ ਨੂੰ ਤੁਸੀਂ ਲੈ ਕੇ ਇਸਤੇਮਾਲ ਕਰੋ। ਇੱਕ ਸੌ ਪੱਚੀ ਬਿਮਾਰੀਆਂ ਦਾ ਇਲਾਜ ਜਿਹੜਾ ਹੈਗਾ ਉਹ ਕਰਨ ਦਾ ਦਾਅਵਾ ਜਿਹੜਾ ਹੈਗਾ, ਉਹਨੂੰ ਤੁਸੀਂ ਜੇ ਪਰਖੋਗੇ ਫੇਰ ਹੀ ਪਤਾ ਲੱਗੇਗਾ। ਅਸੀਂ ਗੱਲਾਂ ਤਾਂ ਬਹੁਤ ਕਰ ਰਹੇ ਹਾਂ, ਲੇਕਿਨ ਸਾਡੀ ਗੱਲਾਂ ਤੇ ਵਿਸ਼ਵਾਸ ਕਰਨ ਤੋਂ ਪਹਿਲਾਂ ਇੱਕ ਵਾਰ ਇਸਤੇਮਾਲ ਕਰੋ, ਇਸਤੇਮਾਲ ਕਰਕੇ ਦੇਖੋ।
ਬਿਲਕੁਲ, ਇਹ ਤੁਹਾਡੀ ਜਿਹੜੀ ਗੱਲ ਮੈਂ ਵੀ ਦਰਸ਼ਕਾਂ ਨੂੰ ਕਹਿਣਾ ਚਾਹੂੰਗਾ ਵੀ ਪਹਿਲਾਂ ਇਸਤੇਮਾਲ ਕਰੋ। ਜਿਹੜੀ ਐਡ ਆਉਂਦੀ ਹੁੰਦੀ ਸੀ ਨਾ, ਪਹਿਲੇ ਇਸਤੇਮਾਲ ਕਰੇ ਫਿਰ ਵਿਸ਼ਵਾਸ ਕਰੇ, ਵੀ ਪਹਿਲਾਂ ਤੁਸੀਂ ਇਸਤੇਮਾਲ ਕਰੋ, ਫਿਰ ਤੁਹਾਨੂੰ ਪਤਾ ਲੱਗੂਗਾ ਕਿ ਵਾਕਈ ਤੁਸੀਂ ਖੁਦ ਕਹੋਗੇ ਕਿ ਵਾਕਈ ਕੋਈ ਤੇਲ ਹੈ।
ਵਿਸ਼ਵਾਸ ਕਰੇ ਜੀ। ਸੋ ਇਸੇ ਤਰ੍ਹਾਂ ਰੋਜ਼ਾਨਾ ਤੁਹਾਨੂੰ ਇੱਕ ਤੋਂ ਦੋ ਵਜੇ ਤੱਕ ਮਿਲਿਆ ਕਰਨਗੇ ਯੋਗੇਸ਼ ਜੀ। ਤੁਹਾਡਾ ਕੋਈ ਵੀ ਪ੍ਰਸ਼ਨ ਹੈਗਾ, ਤੁਸੀਂ ਕਾਲ ਕਰਿਆ ਕਰੋ ਲਾਈਵ ਪ੍ਰੋਗਰਾਮ ਦੇ ਵਿੱਚ ਤੇ Aone Punjabi Tv ਦੇ ਉੱਪਰ ਤੁਹਾਡੀ ਸਿਹਤ ਦੀ ਫਿਕਰਮੰਦ ਹੁੰਦੇ ਹੋਏ ਅਸੀਂ ਇਹ ਪ੍ਰੋਗਰਾਮ ਸ਼ੁਰੂ ਕੀਤਾ। ਰੋਜ਼ਾਨਾ ਫ੍ਰੀ ਕੰਸਲਟ ਕਰਨਗੇ ਯੋਗੇਸ਼ ਸ਼ਰਮਾ ਜੀ, ਤੇ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਤੇਲ ਨੂੰ ਕਿਸ ਤਰ੍ਹਾਂ ਇਸਤੇਮਾਲ ਕਰਨਾ ਹੈਗਾ, ਕਿਹੜੇ ਕਿਹੜੇ ਅੰਗ ਤੇ ਕਿਵੇਂ ਲਾਉਣਾ ਹੈਗਾ, ਉਹਦਾ ਵੀ ਇੱਕ ਡੈਮੋਨਸਟ੍ਰੇਸ਼ਨ ਦਿਖਾਇਆ ਜਾਊਗਾ।
ਬਿਲਕੁਲ, ਉਹ ਆਪਾਂ ਇੱਕ ਰੱਖਾਂਗੇ, ਹਨਾ ਜੀ?
ਬਿਲਕੁਲ ਬਕਾਇਦਾ, ਬਿਲਕੁਲ ਜਲਦੀ ਤੁਹਾਨੂੰ ਉਸ ਪ੍ਰੋਗਰਾਮ ਨਾਲ ਵੀ ਰੂਬਰੂ ਕਰਾਵਾਂਗੇ, ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰ੍ਹਾਂ ਇਹ ਆਇਲ ਲਗਾਉਣਾ, ਕਿਹੜੀ ਪ੍ਰੋਬਲਮ ਵਾਸਤੇ ਕਿਵੇਂ ਲਗਾਉਣਾ ਤੇ ਕਿੰਨਾ ਕਿੰਨਾ ਕਿਹੜੀ ਕਿਹੜੀ ਕੁਆਂਟੀਟੀ ਲਗਾਉਣਾ।
ਬਿਲਕੁਲ।
ਬਿਲਕੁਲ ਸਾਰਾ ਕੁਝ ਦੱਸਿਆ ਜਾਊਗਾ Aone Punjabi ਦੇ ਇਸ ਲਾਈਵ ਪ੍ਰੋਗਰਾਮ ਦੇ ਵਿੱਚ। ਸੋ ਇਸੇ ਤਰ੍ਹਾਂ ਵੇਖਦੇ ਰਹੋ Aone Punjabi Tv. ਮੈਨੂੰ ਕਰਨ ਵਸ਼ਿਸ਼ਟ ਨੂੰ ਦਿਓ ਇਜਾਜ਼ਤ, ਧੰਨਵਾਦ ਜੀ। ਸ਼ਰਮਾ ਜੀ ਦਾ ਫੋਨ ਆ ਗਿਆ।